ਲੈ ਬੇਬੇ ਪਤਾ ਨਹੀਂ ਕਿੱਧਰ ਭੱਗ ਗਈ, ਉਹ ਫਿਰਦੀ ਆ। ਇੱਕ ਤਾਂ ਕੱਲ ਦੀ ਮੂੰਹ ਮੋਟਾ ਕਰੀ ਫਿਰਦੀ ਆ, ਬੋਲਦੀ ਨਹੀਂ ਮੇਰੇ ਨਾਲ। ਘਰੇ ਦੋ ਹੀ ਤਾਂ ਜਾਣੀਆਂ, ਉਹੀ ਰੁੱਸੀਆਂ ਫਿਰਦੀਆਂ ਰਹਿੰਦੀਆਂ। ਮੈਂ ਤਾਂ ਪਰ ਕਾਹਨੂੰ ਰੁੱਸਦੀ ਆ, ਬੇਬੀ ਵਾਲੀਆਂ ਆਕੜਾਂ ਕਰਦੀ ਆ। ਦੇਖਦੀ ਆ ਭਲਾ ਬੁਲਾ ਕੇ ਕੀ ਆਂਦੀ ਐ। ਬੇਬੇ ਇੱਥੇ ਕੀ ਕਰਦੀ ਆ? ਆ ਜਾ ਚਾਹ ਪੀ ਲਾ। ਬੋਲਦੀ ਨਹੀਂ।
ਹਾਂ।
ਆ ਜਾ ਚਾਹ ਪੀ ਲਾ।
ਨਾ ਮੈਂ ਤਾਂ ਪੀਂਦੀ ਨੀ ਤੇਰੀ ਚਾਹ।
ਕਿਉਂ, ਕਾਹਤੋਂ ਬੇਬੇ?
ਆਹੋ ਪਿਆਤੀ ਤਾਂ ਬਥੇਰੀ।
ਲੈ ਮੈਨੂੰ ਤੂੰ ਮਜਬੂਰ ਕੀਤਾ ਸੀ ਬੇਬੇ, ਮੈਂ ਜਮਾ ਨਹੀਂ ਸੀ ਕੋਠੇ ਉੱਤਦੀ ਜਾਂਦੀ।
ਹੂੰ।
ਤੂੰ ਕਿਉਂ ਦੋਨਾਂ ਬਾਰਾਂ ਨੂੰ ਜਿੰਦੇ ਲਾਈ, ਕਿਉਂ ਮੈਂ ਛੱਤ ਉੱਤਦੀ ਜਾਂਦੀ?
ਆ ਫਿਰ ਮੈਂ ਤੈਨੂੰ ਜਿਵੇਂ ਕਿਹਾ ਸੀ ਵੀ ਤੈਨੂੰ ਭਾਈ ਮੈਂ ਜਾਣਦੀ ਜਦੋਂ ਤੂੰ ਮੇਰੇ ਨਾਲ ਲੜਾਈ ਕਲੇਸ਼ ਕਰਦੀ ਆ।
ਬੇਬੇ ਤੂੰ ਤਾਂ ਅਨਪੜ੍ਹ, ਦੇਖ ਮੇਰੀ ਗੱਲ ਸੁਣ, ਮੈਂ ਤੈਨੂੰ ਪਿਆਰ ਨਾਲ ਸਮਝਾਉਣੀ ਆ। ਹੁਣ ਜਦੋਂ ਮੈਂ ਹੁਣੀ ਛੁੱਟੀਆਂ ਮਾਰਨ ਲੱਗੀ ਘਰੇ, ਮੇਰਾ ਬਣੂ ਕੀ?
ਨਾ ਫਿਰ ਤੈਨੂੰ ਐ ਤਾਂ ਨੀ ਆਖਿਆ ਵੀ ਤੂੰ ਲੜਾਈਆਂ ਕਰਨ ਲੱਗ ਜਾ ਘਰੇ, ਮੈਂ ਆਖੇ ਨਾ ਲੱਗ।
ਬੇਬੇ ਲੈ ਪਹਿਲਾਂ ਤੂੰ ਆਪ ਬੋਲਦੀ ਆ, ਮੈਂ ਮਗਰੋਂ ਬੋਲਦੀ ਆ। ਪਹਿਲਾਂ ਕਦੇ ਬੋਲੀ ਆ ਤੇਰੇ ਮੂਹਰੇ?
ਬੋਲੀ ਆ ਮੈਂ ਤੈਨੂੰ ਕੀ ਆਖਿਆ? ਤੂੰ ਤਾਂ ਹੁਣ ਹੀ ਲੱਗ ਗਈ ਚਬਰ ਚਬਰ ਬੋਲਣਾ।
ਚੱਲ ਚੰਗਾ ਹੁਣ ਨਹੀਂ ਬੋਲਦੀ, ਕੋਈ ਨਹੀਂ, ਮੇਰੇ ਤੋਂ ਗਲਤੀ ਹੋ ਗਈ, ਆ ਜਾ ਚਾਹ ਪੀ ਲੈ।
ਚਾਹ ਮੈਂ ਤਾਂ ਪੀਂਦੀ ਨਹੀਂ, ਪੀਤੀ ਹੋਈ ਪਈ ਆ ਤੇਰੀ ਚਾਹ।
ਲੈ ਬੱਦਲ ਦੇਖ ਲੈ ਰੱਬ ਕਿਵੇਂ ਕਰੀ ਜਾਂਦਾ ਬੇਬੇ, ਅੰਦਰ ਤਾਂ ਤੈਨੂੰ ਫੇਰ ਵੀ ਵੜਨਾ ਪਊ ਜਦੋਂ ਮੀਂਹ ਆ ਗਿਆ। ਆ ਜਾ ਵਗ ਚੱਲ ਮੇਰੇ ਨਾਲ, ਆ ਜਾ।
ਚਾਹ ਘਰੇ ਤਾਂ ਆਉਂਗੀ ਮੈਂ, ਘਰ ਤਾਂ ਨਹੀਂ ਛੱਡ ਕੇ ਜਾਂਦੀ।
ਆ ਜਾ ਤੂੰ ਮੇਰੇ ਨਾਲ ਹੀ ਤੁਰੀ ਚੱਲ, ਆ ਜਾ, ਨਾਲੇ ਗੱਲਾਂ ਬਾਤਾਂ ਕਰ ਲਾਂਗੇ। ਕੱਲ ਦੀ ਮੂੰਹ ਮੋਟਾ ਕਰੀ ਫਿਰਦੀ ਆ ਤੂੰ ਤਾਂ।
ਫਿਰ ਤੂੰ ਤਾਂ ਉਹ ਕਰਦੀ ਹੈਗੀ, ਆਖੇ ਨੀ ਲੱਗਦੀ, ਮੰਨਦੀ ਨਹੀਂ ਕਿਸੇ ਦੀ ਗੱਲ, ਨਹੀਂ ਮੰਨਣੀ,
ਲੈ ਕਰੀ ਇੱਕ ਦੂਜੀ ਨਾਲ ਰੋਸੇ ਕਰਕੇ ਆਪਣਾ ਐਂ ਕੀ ਬਣੂਗਾ?
ਗੱਲ ਮੰਨਣੀ ਨਹੀਂ ਜੋ ਗੱਲ ਬੰਦੇ ਦੀ।
ਤੇਰੇ ਪਿੱਛੇ ਬੇਬੇ ਮੇਰੀ ਗੱਲ ਸੁਣ ਲੈ, ਤੇਰੇ ਮਗਰ ਲੱਗ ਕੇ ਐਂ ਦੱਸ ਮੈਂ ਕੀ ਨਹੀਂ ਕੀਤਾ। ਫੇਰ ਤਾਂ ਤੂੰ ਮੈਨੂੰ ਕਵੇਂ ਵੀ ਰਾਜਵੀਰ ਤੂੰ ਮੇਰੇ ਆਖੇ ਨੀ ਲੱਗਦੀ।
ਕੀ ਕੀਤਾ ਤੈਂ?
ਮੈਂ ਜਿਹੇ ਜੇ ਤੂੰ ਮੈਨੂੰ ਕਹਿੰਦੀ ਰਹੀ ਆ, ਮੈਂ ਉਵੇਂ ਹੀ ਕਰਦੀ ਰਹੀ ਆ।
ਤੂੰ ਤਾਂ
ਦੇਖ ਚੰਗਾ ਮਾੜਾ ਮੈਂ ਜਮਾ ਨਹੀਂ ਦੇਖਿਆ ਵੀ ਕਿਸੇ ਦਾ ਨੁਕਸਾਨ ਆ ਕਿ ਕਿਸੇ ਦਾ ਫਾਇਦਾ। ਜਿਵੇਂ ਤੂੰ ਦੱਸਦੀ ਸੀ।
ਮੈਂ ਤੇਰੇ ਭਲੇ ਦੀ ਕਰਦੀ ਸੀ, ਮੈਨੂੰ ਕੀ ਲੋੜ ਸੀਗੀ ਜੇ ਤੇਰਾ ਭਲਾ ਕਰਦੀ ਸੀ।
ਲੈ ਬੇਬੇ ਮੈਂ ਤੈਨੂੰ ਵੀ ਪਤਾ ਬੇਬੇ, ਮੈਨੂੰ ਵੀ ਪਤਾ ਵੀ ਕਿੰਨਾ ਕੁ ਮੇਰਾ ਭਲਾ ਹੋਇਆ ਹਨਾ। ਇਹੋ ਜਿਹੀਆਂ ਗੱਲਾਂ 'ਚ ਕੋਈ ਭਲੇ ਨਹੀਂ ਹੁੰਦੇਗੇ। ਆ ਜਾ ਕੋਈ ਨਹੀਂ,
ਅੱਜ ਤੇਰਾ ਭਲਾ ਹੋਇਆ ਨਹੀਂਗਾ, ਫਿਰ ਤੇਰਾ ਭਲਾ ਹੋਇਆ ਨਹੀਂ, ਮੇਰੇ ਨਾਲ ਬੋਲਣ ਦੀ ਲੋੜ ਨਹੀਂ, ਨਾ ਮੇਰੇ ਨਾਲ ਗੱਲ ਕਰ।
ਹੋ ਗਿਆ ਬੇਬੇ ਭਲਾ ਤਾਂ ਬਥੇਰਾ ਹੋ ਗਿਆ। ਹੁਣ ਜੇ ਕਿਸੇ ਦਾ ਮਾੜਾ ਕਰਾਂਗੇ ਫੇਰ ਨਹੀਂ ਭਲਾ ਹੁੰਦਾ।
ਮਾੜਾ ਕੀ ਕਰਤਾ? ਕੀ ਕਿਸੇ ਦਾ ਗਲ ਘੋੜਤਾ ਮਾੜਾ ਕਰਤਾ?
ਆ ਜਾ ਕੋਈ ਨਹੀਂ ਚੰਗਾ, ਹੁਣ ਨਹੀਂ ਕਹਿੰਦੀ, ਆ ਜਾ ਆ ਜਾ ਬਹਿ ਜਾ ਇੱਥੇ।
ਤੈਨੂੰ ਤਾਂ ਮਾੜਾ ਹੀ ਲੱਗਦਾ ਹੈਗਾ।
ਜੇ ਤਾਂ ਮੈਂ ਇੱਥੇ ਬਹਿ ਜਾਨੀ ਆ ਤਾਂ ਤੂੰ ਬਾਹਰ ਨੂੰ ਤੁਰ ਜਾਨੀ ਆ, ਜੇ ਮੈਂ ਬਾਹਰ ਵਗ ਜਾਨੀ ਆ ਤੂੰ ਇੱਥੇ ਆ ਕੇ ਬਹਿ ਜਾਨੀ ਆ।
ਆ ਫਿਰ ਤੈਥੋਂ ਕਦਾਂ ਮੈਂ ਕਹਾਈ ਜਾਵਾਂ?
ਹੁਣ ਮੈਂ ਦਾਲ ਪਾਣੀ ਵੀ ਮੰਗਾਉਣਾ ਹੁੰਦਾ ਬੇਬੇ, ਬੁਲਾਉਣਾ ਤਾਂ ਪਊਗਾ ਤੇ ਕੀ ਤੋਂ ਮੰਗਾਉਂਗੀ ਮੈਂ? ਬਹਿ ਜਾ ਇੱਥੇ।
ਆਦੀ ਮਰਜ਼ੀ ਕਰਿਆ ਕਰ ਫਿਰ।
ਆਇਆ ਤੈਨੂੰ ਗੱਲ ਦੱਸਦੀ ਆ ਕੋਈ। ਖੜ ਜਾ ਬੇਬੇ, ਪੱਖਾ ਬੰਦ ਕਰਦਾ, ਠੰਡ ਹੋਈ ਪਈ ਆ ਹੁਣ ਵੀ।
ਦੱਸ ਦੇ।
ਹਰਪ੍ਰੀਤ ਲੈ ਕੱਪੜੇ ਲਾਹੀ ਜਾਂਦੀ ਹੈ, ਤੂੰ ਪਹਿਲਾਂ ਹੀ ਕੱਪੜੇ ਲਾਹੁਣ ਲੱਗ ਜਾਂਦੀ। ਦੋ ਕਣੀਆਂ ਆ ਤਾਂ ਜਾਣ ਦੇ, ਹਜੇ ਤਾਂ ਮੌਸਮ ਹੀ ਬਣਿਆ ਮੀਂਹ ਵਾਲਾ, ਮੀਂਹ ਕਿਹੜਾ ਆ ਗਿਆ ਹਜੇ।
ਲੈ ਫਿਰ ਕੱਪੜੇ ਤਾਂ ਹੁਣ ਲਾਉਣੀ ਹੈਗੇ, ਹੁਣ ਧੁੱਪੇ ਤਾਂ ਨਾ ਮੱਚੀ ਜਾਣ, ਮੀਂਹ ਦਾ ਕੀ ਪਤਾ ਕਦੋਂ ਆ ਜਾਣਾ, ਖੜਾ ਖੜਾ ਉਹਦੀ ਆ ਜਾਂਦਾ ਆਪਣੇ ਤਾਂ ਹੁਣ।
ਉਹ ਕੋਈ ਨਹੀਂ, ਮੀਂਹ ਆ ਜਾਣ ਦੇ, ਕੱਪੜੇ ਭਾਵੇਂ ਭਿੱਜੀ ਜਾਣ ਦੇ, ਆਪਣੇ ਪਿੰਡ ਤਾਂ ਮਸਾਂ ਮੀਂਹ ਪੈਂਦਾ ਹੈਗਾ।
ਕੋਈ ਨੀ ਪਾ ਦੂਗਾ ਮੀਂਹ, ਬਥੇਰਾ ਪਾਈ ਜਾਂਦਾ ਰੱਬ, ਕਹਿ ਦਿਨ ਤਾਂ ਹੋ ਗਿਆ ਮੀਂਹ ਪੈਂਦੇ ਨੂੰ। ਗੱਲ ਦੱਸ ਕੀ ਗੱਲ ਐ, ਆਇਆ ਕਿੱਧਰੋਂ ਪਹਿਲਾਂ ਮੈਨੂੰ ਐਂ ਦੱਸ।
ਕਿਣ ਮਣ ਕਹਾਣੀ ਹੈ, ਉਹ ਕਿਹੜਾ ਮੀਂਹ ਹੈ?
ਉਹ ਮੈਂ ਕਿੱਧਰੋਂ ਆਉਣਾ ਸੀਗਾ, ਸੱਥ ਚੋਂ ਆਇਆ ਮੈਂ ਤਾਂ।
ਹੋਰ ਕਿੱਧਰ ਗਏ ਸੀ? ਸਾਰਾ ਦਿਨ ਸੱਥ 'ਚ ਹੀ ਬੈਠੇ ਰਹੇ ਨੂੰ, ਕੋਈ ਕੰਮ ਧੰਦਾ ਵੀ ਕਰ ਲਿਆ ਕਰੋ, ਖੇਤ ਖੂਤ ਵੀ ਗੇੜਾ ਮਾਰਿਆ ਕਰ।
ਗੇੜਾ ਮਾਰਿਆ ਨੇ, ਹੁਣ ਜੀਰੀ ਚ ਦੱਸ ਕੀ ਹੁਣ ਕਰੀਏ ਫਿਰ, ਹੁਣ ਕੰਮ ਤਾਂ ਹੈ ਨਹੀਂ ਆ ਕੋਈ।
ਹਾਂ, ਤੇ ਮੈਂ ਤੈਨੂੰ ਐਂ ਕਹਿੰਦੀ ਸੀ, ਮੈਂ ਕਿਹਾ ਰਾਜਵੀਰ ਨੂੰ ਮਾੜਾ ਜਿਹਾ ਫੋਨ ਲਾ ਦੀ, ਮੋਬਾਈਲ ਤੂੰ ਨਾਲ ਲੈ ਗਿਆ, ਨਹੀਂ ਮੈਂ ਫੋਨ ਕਰ ਦਾਂਦੀ।
ਕਾਹਦੇ ਵਾਸਤੇ ਭੈਣ ਨੂੰ ਫੋਨ ਲਾਉਣਾ ਹੈ?
ਉਹ ਐ ਲਾਉਣਾ ਸੀਗਾ, ਜਿਹੜੇ ਉਹ ਸ਼ੂਟ ਫੜਾ ਗਈ ਸੀ ਕੱਲ, ਉਹਨਾਂ ਦੇ ਉਹ ਐ ਨਹੀਂ ਦੱਸ ਕੇ ਗਈ ਵੀ ਲੈਸਾਂ ਕਿਵੇਂ ਲਾਉਣੀਆਂ, ਮਾੜਾ ਜਿਹਾ ਦੱਸ ਜਾਂਦੀ।
ਅੱਛਾ, ਭੈਣ ਨੂੰ ਐਂ ਕਹਿੰਦੇ ਵੀ ਘਰੇ ਆ ਜੇ ਭੈਣ ਹੈ।
ਹਾਂ, ਘਰੇ ਆ ਜੀ।
ਉਹ ਕਮਲੀਏ, ਜੇ ਭੈਣ ਦੀ ਡਿਊਟੀ ਆਪਣੇ ਪਿੰਡ ਆ ਗਈ, ਇਹਦਾ ਮਤਲਬ ਐਂ ਤਾਂ ਨਹੀਂ ਵੀ ਭੈਣ ਨੂੰ ਆਪਾਂ ਰੋਜ਼ ਹੀ ਸੱਦ ਲਿਆ ਕਰੀਏ ਘਰੇ।
ਹੂੰ।
ਉਹ ਜੇ ਉਹਦੀ ਸੱਸ ਨੂੰ ਪਤਾ ਲੱਗ ਗਿਆ ਨਾ, ਉਹ ਤਾਂ ਨੌਕਰੀ ਤੇ ਹਟਾ ਲੂ ਉਹਨੂੰ, ਉਹਨੂੰ ਰੋਜ਼ ਨਾ ਸੱਦਿਆ ਕਰ।
ਲੈ ਫੇਰ ਉਹ ਨੌਕਰੀ ਤੋਂ ਹਟਾਉਣ ਨੂੰ ਕਸਰ ਕਿਹੜਾ ਛੱਡੀ ਆ ਉਹਨੇ, ਉਹ ਤਾਂ ਉਹੀ ਗੱਲ ਉੱਤੋਂ ਦੀ ਹੋ ਕੇ ਆਉਂਦੀ ਆ ਹੁਣ ਉਹਦੇ।
ਉਹ ਮੇਰਾ ਤਾਂ ਨਾ ਐਂ ਮਨ ਕਰਦਾ ਵੀ ਮੈਂ ਭੈਣ ਨੂੰ ਐਂ ਕਹਿ ਦਿਆਂ ਵੀ ਭੈਣੇ ਡਿਊਟੀ ਤੇ ਤੂੰ ਰੋਜ਼ ਆਉਣਾ ਸਾਡੇ ਪਿੰਡ, ਤੂੰ ਸਾਡੇ ਘਰੇ ਆਈ ਨਾ ਕਰ।
ਹੂੰ। ਆ ਵਧੀਆ ਗੱਲ ਐ, ਭੈਣ ਨੂੰ ਐ ਕਹਦੇ ਕਦੇ ਵੀ ਨਾ ਆਈ ਸਾਡੇ ਘਰੇ, ਉੱਥੋਂ ਹੀ ਮੁੜ ਜਾ ਕਰ। ਜੇ ਉਹਦੀ ਡਿਊਟੀ ਇੱਥੇ ਆਈ ਹੈ, ਜੇ ਘਰੇ ਆਈ ਨਹੀਂ ਤੈਨੂੰ ਕੀ ਹੁੰਦਾ?
ਕਦੇ ਬੰਦਾ ਛੁੱਟੀ ਵਾਲੇ ਦਿਨ ਆ ਜਾਂਦਾ, ਉਹ ਆਂਦੀ ਸਾਰਾ ਦਿਨ ਭੈਣ ਰਹੇ, ਉਹ ਇਹਦਾ ਮਤਲਬ ਇਹ ਨਹੀਂ ਹੈਗਾ।
ਹੂੰ ਹੂੰ। ਛੁੱਟੀ ਵਾਲੇ ਦਿਨ ਕਿਵੇਂ ਆ ਜੂਗੀ ਉਹ? ਛੁੱਟੀ ਵਾਲੇ ਦਿਨ ਤਾਂ ਸੱਸ ਨਹੀਂ ਉਹਨੂੰ ਘਰੋਂ ਹਿੱਲਣ ਦਿੰਦੀ।
ਉਹ ਇਹ ਵੀ ਤੇਰੀ ਗੱਲ ਠੀਕ ਹੈ ਹਨਾ।
ਹਾਂ, ਛੁੱਟੀ ਵਾਲੇ ਦਿਨ ਆਪਣੇ ਕੋਲੇ ਕਿਵੇਂ ਆ ਜੂਗੀ? ਆਪਣੇ ਕੋਲ ਤਾਂ ਡਿਊਟੀ ਤੇ ਆਈ ਆ ਸਕਦੀ ਹੈ।
ਫਿਰ ਮੈਂ ਭੈਣ ਨੂੰ ਫੋਨ ਕਰਾਂ?
ਫੋਨ ਕਰਕੇ ਦੇਖ ਲਈ ਉਹਨੂੰ ਵੀ ਜੇ ਟਾਈਮ ਹੋਇਆ ਤਾਂ ਮਾੜਾ ਜਿਹਾ ਆ ਜੀ, ਮੈਂ ਹਰਪ੍ਰੀਤ ਤੇ ਕੰਮ ਸੀਗਾ।
ਉਹ ਮੈਂ ਨਹੀਂ ਕਹਿੰਦਾ
ਦੇਖ ਤੂੰ ਲਾਉਣਾ ਲਾ ਲਾ, ਨਹੀਂ ਫਿਰ ਮੈਂ ਲਾ ਲੂੰਗੀ ਛੁੱਟੀ ਬਾਅਦ।
ਉਹ ਤੂੰ ਭਾਵੇਂ ਦੀ ਫੋਨ ਲਾ ਲਈ, ਭਾਵੇਂ ਮੈਂ ਲਾ ਲਾਂ।
ਹਾਂ,
ਉਹ ਮੈਂ ਤਾਂ ਐਂ ਕਹਿਣਾ ਵੀ ਇਹ ਗੱਲ ਵਧੀਆ ਨਹੀਂ ਹੁੰਦੀ ਰੋਜ਼ ਭੈਣ ਦਾ ਘਰੇ ਆਉਣਾ, ਜੇ ਉਹਨੂੰ ਪਤਾ ਲੱਗ ਕਿੰਨੀ ਭੈੜੀ ਆ ਉਹ।
ਐਂ ਤਾਂ ਮੈਂ ਵੀ ਕਹਿਨੀ ਆ ਵੀ ਜਿਹੜਾ ਰੋਜ਼ ਆਉਂਦੀ ਐ, ਜੇ ਕਿਸੇ ਨੂੰ ਪਤਾ ਲੱਗੇ ਵੀ ਇਹਨਾਂ ਦੀ ਕੁੜੀ ਰੋਜ਼ ਹੀ ਕੀ ਕਰਨ ਦੀ, ਇੱਕ ਦਿਨ ਦੋ ਦਿਨ ਤੇ ਚੱਲ ਐਂ ਚੱਲ ਗਿਆ। ਮੈਂ ਕਹਿੰਦਾ ਸੀ ਆਪਣੇ ਗੁਆਂਢਣਾਂ ਪੁੱਛਦੀਆਂ ਸੀ, ਕਹਿੰਦੀਆਂ ਕਿ ਰਾਜਵੀਰ ਕਿਵੇਂ ਆਈ ਸੀ, ਕਿ ਰੋਜ਼ ਹੀ ਗੇੜਾ ਮਾਰਨ ਆ ਜਾਂਦੀ ਐ। ਮੈਂ ਕਹਿੰਦਾ ਇੱਥੇ ਡਿਊਟੀ ਨੇੜੇ ਐ ਇਹਦੇ ਪਿੰਡ, ਨਾਲ ਵਾਲੇ ਪਿੰਡਾਂ ਹਰ ਕੇ ਕਹਿੰਦਾ ਵੀ ਰਾਜਵੀਰ ਦੀ ਡਿਊਟੀ ਤਾਂ ਮੂਸੇ ਐ।
ਉਹ ਭੈਣ ਦੀ ਨਾ ਇੱਕ ਗੱਲ ਮੈਨੂੰ ਭੈਣ ਦੀ ਵਧੀਆ ਨਹੀਂ ਲੱਗੀ, ਉਹ ਭੈਣ ਨੇ ਕਿਉਂ ਝੂਠ ਬੋਲਿਆ ਆਪਦੀ ਸੱਸ ਨੂੰ?
ਮੈਂ ਪਿੰਡ 'ਚ ਕਿਹੜਾ ਦੇਖਣ ਜਾਂਦੀਆਂ ਬੁੜੀਆਂ। ਹਾਂ,
ਜੇ ਸਿੱਧੀ ਦੱਸ ਦਿੰਦੀ ਵੀ ਮੇਰੀ ਪੇਕੀ ਮੇਰੀ ਡਿਊਟੀ ਹੈ ਹਨਾ।
ਹੋਰ ਜੇ ਤਾਂ ਕਿਤੇ ਉਦੋਂ ਹੀ ਦੱਸਿਆ ਜਾਂਦਾ ਫਿਰ ਤਾਂ ਗੱਲ ਮੁੱਕ ਜਾਂਦੀ, ਤੇ ਜਦੋਂ ਹੁਣ ਉਹਨੇ ਦੱਸਿਆ ਨਹੀਂ, ਹੁਣ ਤਾਂ ਇਹ ਲੰਮੀ ਗੱਲ ਹੋ ਗਈ। ਹੁਣ ਜੇ ਦੱਸਦੇ ਆ, ਹੁਣ ਇਹ ਨਹੀਂ ਪਤਾ ਬੁੜੀ ਬੋਲੂਗੀ।
ਉਹ ਕਹਿੰਦੇ ਤਾਂ ਹੁੰਦੇ ਆ ਵੀ ਇੱਕ ਝੂਠ ਨੂੰ ਛੁਪਾਉਣ ਵਾਸਤੇ 100 ਝੂਠ ਹੋਰ ਬੋਲਣਾ ਪੈਂਦਾ ਹੈ।
ਹਾਂ, ਤੈਂ ਤਾਂ ਉਹਦੇ ਕਿਹਾ ਸੀ ਗੱਲ ਕਰ, ਮੈਂ ਤੇ ਰਾਜਵੀਰ ਨਹੀਂ ਮੰਨੀਆਂ, ਸਾਨੂੰ ਐ ਜੇ ਹੋ ਗਿਆ ਵੀ ਕਿਤੇ ਬੁੜੀ ਬੁਰਾ ਨਾ ਮੰਨ ਜੇ। ਹੁਣ ਸਾਨੂੰ ਕੀ ਪਤਾ ਸੀ ਵੀ ਐ ਗੱਲ ਉਲਝ ਜੂਗੀ। ਹੁਣ ਉਹ ਊਂ ਲੜਨ ਲੱਗ ਗਈ, ਹਲੇ ਪਤਾ ਨਹੀਂ ਕੀ ਹਾਲ ਹੋਊਗਾ, ਵਿਚਾਰੀ ਡਿਊਟੀ ਤੇ ਆਉਣ ਦਿੱਤੀ ਹੋਊ ਕਿ ਨਾ ਅੱਜ, ਫਿਰ ਉਹ ਤਾਂ ਆ ਗਈ ਸੀ।
ਉਹ ਚੱਲ ਫਿਰ ਫੋਨ ਲਾ, ਤੂੰ ਹੀ ਲਾ ਲਈ, ਤੇਰੀ ਮਰਜ਼ੀ ਹੈ, ਸੱਦ ਲਈ ਫਿਰ ਭੈਣ ਨੂੰ। ਮੈਂ ਤਾਂ ਖੁਸ਼ ਨਹੀਂ ਹੈਗਾ ਇਹਨਾਂ ਗੱਲਾਂ ਤੇ।
ਹਾਂ, ਉਹ ਤੂੰ ਤਾਂ ਕਿੱਥੇ ਖੁਸ਼ ਐ ਘਰੇ ਨਾ ਆਵੇ। ਪਹਿਲਾਂ ਤਾਂ ਦੇਖ ਮੈਂ ਕਹਿੰਦੀ ਹੁੰਦੀ ਵੀ ਰਾਜਵੀਰ ਘਰੇ ਨਾ ਆਵੇ, ਜੇ ਮੈਂ ਕਹਿਣ ਲੱਗੀ ਘਰੇ ਆ ਜਾ ਤਾਂ ਹੁਣ ਤੂੰ ਵਿਰੋਧ ਕਰਨ ਲੱਗ ਗਿਆ।
ਉਹ ਮੈਨੂੰ ਮੇਰੀ ਭੈਣ ਦੀ ਨੌਕਰੀ ਦੀ ਫਿਕਰ ਹੈ ਵੀ ਕਿਤੇ ਬੁੜੀ ਇਹੀ ਜਿਹੀ ਉਹਨੂੰ ਜਮੀ ਨੌਕਰੀ ਤੇ ਨਾ ਹਟਾ ਦੇ।
ਉਹ ਫਿਕਰ ਏ, ਜੇ ਤੈਨੂੰ ਫਿਕਰ ਹੈ, ਫਿਕਰ ਮੈਨੂੰ ਵੀ ਹੈ, ਕੋਈ ਗੱਲ ਨਹੀਂ, ਫਿਰ ਠਹਿਰ ਕੇ ਲਾ ਲੂੰਗੀ ਮੈਂ ਫੋਨ ਛੁੱਟੀ ਬਾਅਦ।
ਤੂੰ ਤਾਂ ਕਹਿਣੀ ਐ ਅਕੇ ਮੈਨੂੰ ਫਿਕਰ ਹੈ, ਉਹ ਤੈਨੂੰ ਫਿਕਰ ਨਹੀਂ ਹੈਗਾ। ਜੇ ਤੈਨੂੰ ਫਿਕਰ ਹੋਵੇ ਤੂੰ ਭੈਣ ਨੂੰ ਰੋਜ਼ ਕਾਹਨੂੰ ਘਰੇ ਸੱਦੇ? ਫਿਕਰ ਤਾਂ ਇਕੱਲੇ ਨੂੰ ਮੈਨੂੰ ਹੀ ਹੈ।
ਲਬਾਏ ਜਾਣਾ ਫਿਰ ਹੁਣ, ਬੈਂਦੀ ਕਾਹਤੋਂ ਨਹੀਂ ਖੜੀ ਆ ਤੂੰ ਤਾਂ ਜਿਵੇਂ ਕਿਸੇ ਦੇ ਘਰੇ ਆਈ ਹੁੰਨੀ ਆ।
ਕਿਸੇ ਦਾ ਘਰ ਹੀ ਬਣਿਆ ਪਿਆ ਮੈਨੂੰ ਤਾਂ।
ਆਏ ਨਾ ਬੇਬੇ, ਮੇਰੀ ਗੱਲ ਸੁਣ, ਗੁੱਸਾ ਕਰਿਆ ਕਰ। ਲੈ ਮੂੰਹ ਤਾਂ ਕਰ ਲੈ ਮੇਰੇ ਬੰਨੀ, ਤੂੰ ਤਾਂ ਇੱਧਰ ਮੂੰਹ ਕਰਕੇ ਬਹਿ ਗਈ।
ਹਾਂ ਦੱਸ। ਹਾਂ, ਫਿਰ ਜੇ ਤੇਰੇ ਨਾਲ ਬਣਦੀ ਨਹੀਂ ਮੇਰੀ।
ਤੂੰ ਮੇਰੀ ਗੱਲ ਸੁਣ, ਮੈਂ ਪਰਸੋਂ ਜਦੋਂ ਗਈ ਹੈਗੀ, ਜਦੋਂ ਪੌੜੀਆਂ ਤੋਂ ਲੰਘ ਕੇ ਗਈ ਆ, ਮੈਂ ਬਾਗੀ ਸੀ ਪਿੰਡ।
ਹਾਂ ਹਾਂ ਹਾਂ, ਆਹ ਮੈਂ ਪਿੰਡ ਜਾਣ ਦੀ ਮਾਰੀ ਕਰਦੀ ਸੀ, ਐ ਮੈਨੂੰ ਪਤਾ ਹੀ ਸੀ।
ਆਹੋ ਪਿੰਡ ਵੀ ਬੇਬੇ ਮੈਂ ਕਿਸੇ ਗੱਲ ਨਾਲ ਹੀ ਗਈ ਸੀ, ਐਂ ਹੁਣ ਮੈਂ ਜਮਾਂ ਕਮਲੀ ਤਾਂ ਨਹੀਂ ਹੈਗੀ। ਐਂ ਤਾਂ ਤੂੰ ਸੁੱਖ ਨਾਲ ਮੈਨੂੰ ਬਥੇਰਾ ਕੁਛ ਸਿਖਿਆ ਰੱਖਿਆ। ਨਾਲੇ ਤਾਂ ਮੇਰੇ ਵਾਸਤੇ ਸੂਟ ਬਣਵਾ ਲਿਆ ਉਹਨਾਂ ਨੇ 3000 ਦਾ, ਕਹਿੰਦੇ ਆ ਕੇ ਲੈ ਜਾ।
ਹਾਂ,
ਨਾਲੇ ਭਾਈ ਮੈਂ ਉਹਨਾਂ ਨੂੰ ਕਹਿ ਕੇ ਆਈ ਆ ਵੀ ਸਾਥੋਂ ਤਾਂ ਨਹੀਂ ਤੁਹਾਡਾ 7 ਲੱਖ ਮੋੜੀ ਦਾ, ਮੈਂ ਤਾਂ ਜਵਾਬ ਦੇ ਆਈ ਉਹਨਾਂ ਨੂੰ।
ਕਹੇ ਹੀ।
ਹਾਂ ਕਹਿ ਆਈ, ਮੈਂ ਕਿਹਾ ਅੱਜ ਸਾਡਾ ਹੱਥ ਤੰਗ ਆ।
ਫਿਰ ਹੁਣ ਕਿਵੇਂ 3000 ਦਾ ਸੂਟ ਦੇਤਾ?
ਆਹੋ ਨਾਲੇ 3000 ਦਾ ਸੂਟ ਲਈ, ਨਾਲੇ 7 ਲੱਖ ਰੁਪਏ ਨੂੰ ਜਵਾਬ ਦੇ ਆਈ।
ਤੇ ਪੌਣ ਚ ਦੇਖ ਗਈ ਉਹਦੇ ਛਿਆਰ ਕਹਾਉਂਦੀ ਆ ਉਹ, ਤੈਨੂੰ ਪਤਾ ਨਹੀਂ।
ਚੱਲ ਕੋਈ ਨੀ ਬੇਬੇ, ਹੁਣ ਤਾਂ ਮਹਿੰਗਾ ਦੇਤਾ, ਦਿਖਾਵਾਂ ਤੈਨੂੰ ਲਿਆ ਕੇ, ਇੱਥੇ ਬਹਿ ਜਾ, ਲਿਆਉਣੀ ਆ ਮੈਂ ਚੱਕ ਕੇ।
ਦੇਖਾ ਦਿਖਾ, ਹੁਣ ਮੈਂ ਦੱਸੂਗੀ ਤੈਨੂੰ ਵੀ 3000 ਵਾਲਾ ਹੈ ਕਿ 300 ਵਾਲਾ ਹੈ। ਲਿਆਈ ਮੈਂ 3000 ਵਾਲਾ ਸੂਟ, ਹੁਣ ਦਿੱਤਾ ਹੋਊਗਾ ਜਦੋਂ ਬੇਇੱਜ਼ਤੀ ਕਰੀ ਆਈ ਦੀ ਇੱਥੇ।
ਚੱਲ ਕੋਈ ਨੀ ਬੇਬੇ, ਐਵੇਂ ਨਾ ਤੂੰ ਉਹ ਕਰਿਆ ਕਰ, ਤੂੰ ਤਾਂ ਬਾਹਲਾ ਲੜਦੀ ਹੈਗੀ।
ਉਹ ਤੂੰ ਰਹਿਣ ਦਿਆ ਕਰ, ਤੈਨੂੰ ਉਹ ਕੀ ਲਈ ਬੈਠੀ ਐ।
ਬੇਬੇ ਆਪਾਂ ਨੀ ਉਹਨਾਂ ਨੂੰ ਕੁਛ ਲਈ ਬੈਠੀਆਂ, ਮੈਂ ਤੈਨੂੰ ਸੱਚੀ ਗੱਲ ਦੱਸਾਂ।
ਆਹੋ ਫਿਰ ਲਈ ਬੈਠੀਆਂ, ਫਿਰ ਉਹ ਪੋਲੇ ਪੈਰੀ ਨੀ ਉਹ ਲੋਟ ਆਉਂਦੀ।
ਸੂਟ ਤਾਂ ਪੂਰਾ ਸੋਹਣਾ ਲੈ ਕੇ ਆਈ ਹੈ, ਸਮਾ ਕੇ ਵੀ ਦਿੱਤਾ ਵੀ 700-800 ਰੁਪਏ ਸਮਾਈ ਵੀ ਨਾ ਦੇਣੀ ਪਵੇ ਇਹਨਾਂ ਨੂੰ।
ਅੱਛਾ,
ਦੇਖ ਦੱਸ ਮੈਨੂੰ ਕਿਹੋ ਜਿਹਾ ਲੱਗਦਾ।
ਆਹੋ ਇਹ ਤਾਂ ਹੈਗਾ ਗਾ 2500 ਵਾਲਾ ਹੈ।
2500 ਵਾਲਾ ਕਿਉਂ ਬੇਬੇ, 3000 ਦਾ ਮੈਂ ਬਿੱਲ ਦੇਖਿਆ।
500 ਦਾ ਤਾਂ ਉਹ ਮਸਾਲਾ ਲਾਉਂਦੀ ਹੈ ਨਾਲ।
ਕਾਹਨੂੰ ਲਾਉਂਦੀ ਆ ਮਸਾਲਾ, ਤਿੰਨ ਦੇ ਹੀ ਦਿੰਦੇ ਆ। ਮੈਂ ਰੋਜ਼ ਹੀ ਹੁਣ ਮਾਨਸਾ ਜਾਂਦੀ ਆ, ਦੇਖਦੀ ਆ ਮੈਂ।
ਫਿਰ ਹੁਣ ਆਹ ਸਕੂਲ ਚ ਜਾਂਦੀ ਤੇ ਸੋਹਣਾ ਤਾਂ ਲੱਗੂ ਪਾਇਆ। ਉਹ ਹੁਣ ਕੋਈ ਪਾਉਣਾ ਹੈ ਸਕੂਲ ਚ ਜਾਣ ਵਾਲੇ ਪਾਉਣ ਵਾਲੇ ਸਿਰ ਤੈਨੂੰ ਦੇ ਕੇ ਗਈ।
ਹਾਂ ਚੱਲ ਕੋਈ ਨਾ ਬੇਬੇ, ਫਿਰ ਤੂੰ ਕਹਿ ਦਿੰਦੀ ਵੀ ਭਾਈ ਇਹ ਸੂਟ ਸੋਹਣੇ ਨਹੀਂ ਹੈਗੇ,
ਉਹ ਕਿਹਾ ਨੀ ਉਹ ਮੰਨਦੀ, ਉਹ ਕਹਿ ਦਿੰਦੀ ਆ।
ਤਾਂ ਹੀ ਤਾਂ ਫਿਰ ਆ ਜੇ ਤੂੰ ਕਿਹਾ ਸੀ ਤਾਂ ਤਾਂ ਹੀ ਆ ਲੈ ਤਾ।
ਫਿਰ ਹੁਣ ਦੇ ਤਾਂ ਦਿੱਤਾ ਨਾ ਹੁਣ ਚੱਜ ਦਾ,
ਹਾਂ ਤੈਨੂੰ 3500 ਰੁਪਏ ਚ ਪੈ ਗਏ ਉਹ ਤਾਂ,
ਚੰਗਾ ਨਾ ਸਮਾ ਕੇ ਦਿੱਤਾ।
ਨਾਲੇ ਸਮਾ ਕੇ ਦਿੱਤਾ।
ਹਾਂ, ਆ ਫਿਰ ਐ ਪਤਾ ਲੱਗ ਗਿਆ ਨਾ ਵੀ ਇਹ ਦਿੰਦੇ ਹੁੰਦੇ ਆ ਕੁੜੀਆਂ ਨੂੰ।
ਆ ਲੈਸ ਲੂਸ ਜੀ ਵੀ ਉਹਨਾਂ ਨੇ ਆਪਦੇ ਕੋਲੋਂ ਲਵਾਈ ਆ ਮੈਨੂੰ ਲੱਗਦਾ।
ਉਹ ਤਾਂ ਐ ਸੀਗਾ ਵੀ ਰਾਜਵੀਰ ਤਾਂ ਬੋਲਦੀ ਨੀ ਤੇ ਦੋ ਦੋ ਢਾਈ ਢਾਈ ਸੌ ਵਾਲੇ ਚੱਕ ਲਈ।
ਮੈਂ ਉਹੀ ਚੁੱਪ ਕਰ ਜਾਨੀ ਆ ਬੇਬੇ, ਮੈਂ ਕਿਹਾ ਚੱਲ ਕਾਹਦੇ ਵਾਸਤੇ ਬੋਲਣਾ ਹਨਾ, ਲੀੜੇ ਕੱਪੜੇ ਦਾ ਕੀ ਹੈ।
ਚੁੱਪ ਚੁੱਪ ਨਾਲ ਅਗਲਾ ਸਿਰ ਚੜ ਜਾਂਦਾ।
ਹਾਂ ਇਹ ਤਾਂ ਹੈ।
ਚੁੱਪ ਨੂੰ ਕਿ ਤੂੰ ਕੋਈ ਕਿਸੇ ਗੱਲੋਂ ਘੱਟ ਸੀਗੀ? ਤੂੰ 5 ਕਿੱਲੇ ਜ਼ਮੀਨ ਦੇ ਵੀ ਨਾ ਕਰਾ ਕੇ ਆਈ ਐ।
ਲੈ ਬੇਬੇ ਲੈ ਵਿੱਚ ਹੀ ਪਾ ਦਿੰਨੀ ਆ, ਰੱਖ ਦਿੰਨੀ।
ਕੋਈ ਉਹੀ ਨੀ ਨਾ ਕਰਾਉਂਦਾ ਜ਼ਮੀਨ ਨਹੀਂ, ਜ਼ਮੀਨ ਵੇਲੇ ਨੀ ਮੈਨੂੰ ਪੁੱਛਿਆ ਤੈਂ।
ਤੈਨੂੰ ਤਾਂ ਐ ਸੀ, ਤੂੰ ਤਾਂ ਐ ਗੁੱਸੇ ਹੋਈ ਫਿਰਦੀ ਸੀ ਮੇਰੇ ਨਾਲ, ਪੇਕੀ ਨਾ ਜਾ, ਵਰਤ ਨਾ ਐ ਨਾ ਕਰ, ਤੈਨੂੰ ਐ ਵੀ ਕਿਤੇ ਪੈਸੇ ਨਾ ਦੇ ਦੇ ਉਹਨਾਂ ਨੂੰ। ਪੈਸਿਆਂ ਦੀ ਮਾਰੀ ਤਾਂ ਮੈਂ ਉਹਨਾਂ ਨੂੰ ਜਵਾਬ ਦੇ ਕੇ ਆਈ ਆ।
ਚੰਗਾ ਦੇ ਆਈ, ਵਧੀਆ ਹੋ ਗਿਆ।
ਮੈਂ ਵੀ ਬੇਬੇ ਐਂ ਜੇ ਸੋਚਿਆ, ਮੈਂ ਕਿਹਾ ਚੱਲ 30,000 ਰੁਪਏ ਤਨਖਾਹ ਗਈ, ਵਿੱਚੋਂ 10 ਉਹਨਾਂ ਨੂੰ ਦੇ ਦਿਆ ਕਰਾਂਗੇ, ਆਪਣੇ ਕੋਲ ਤਾਂ ਫਿਰ 20 ਰਹਿ ਜਿਆ ਕਰੂਗਾ।
ਆ ਫਿਰ ਆਪਣੇ ਕੋਲ ਕੀ ਬਚਣਾ ਸੀਗਾ?
ਹਾਂ ਤਾਂ ਹੀ ਫਿਰ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਭਾਈ ਠਹਿਰ ਕੇ ਦੇਖਾਂਗੇ, ਦੇਖ ਅਸੀਂ ਹੌਲੀ ਹੌਲੀ ਬੇਬੇ ਮੁੱਕਰ ਜਾਂਗੇ।
ਨਾ ਫਿਰ ਉਹ ਕਹਿ ਦਿੰਦੀ ਵੀ ਬਈ ਦਿੰਦੇ ਨਹੀਂ ਤਾਂ।
ਨਾ ਮੈਂ ਹੀ ਕਿਹਾ ਸੀ, ਮੈਂ ਕਿਹਾ ਹਾਏ ਸਾਥੋਂ ਦਿੱਤੇ ਨਹੀਂ ਜਾਂਦੇ ਪੈਸੇ, ਬਸ ਐਂ ਜਦੋਂ ਮੰਗਿਆ ਕਰਨਗੇ ਐਂ ਜਵਾਬ ਦੇ ਦਿਆ ਕਰਾਂਗੇ।
ਨਾ ਦੇ ਤਾਂ ਦਿੰਦੇ ਨਹੀਂ ਹੈਗੇ ਕੋਈ। 7 ਲੱਖ ਨਾ ਜ਼ਮੀਨ ਨਾ ਕਰਾ ਕੇ ਆਈ ਆ ਤੂੰ ਉਹਨਾਂ ਦੇ, ਇਹ 7 ਲੱਖ ਰੁਪਇਆ ਬਾਹਲਾ ਨਹੀਂ ਹੈਗਾ, ਤੈਨੂੰ ਦੇਤਾ ਉਹਨਾਂ ਨੇ।
ਚੱਲ ਜ਼ਮੀਨ ਤਾਂ ਬੇਬੇ ਮੈਂ ਊਂ ਵੀ ਕਰਾਉਣੀ ਸੀਗੀ। ਦੇਖ ਪਿੰਡ 'ਚ ਸਾਰੇ ਹੀ ਕਹਿੰਦੇ ਸੀ, ਮੈਂ ਕਿਹਾ ਲੋਕ ਐਂ ਆਖਣਗੇ ਵੀ ਕੁੜੀ ਅੱਧ ਵੰਡਾ ਕੇ ਲੈ ਗਈ, ਐਂ ਮੈਂ ਕਿਹਾ ਬੇਇੱਜ਼ਤੀ ਜੀ ਹੋ ਜਾਂਦੀ ਹੈ ਗੱਲ ਦੀ।
ਫਿਰ ਕੁਛ ਨਾ ਤਾਂ ਚਾਹੀਦਾ ਸੀ, ਕੁਛ ਤਾਂ ਤੈਨੂੰ ਚਾਹੀਦਾ ਸੀ।
ਉਹੇ ਜੇ ਮੈਂ ਕਿਹਾ ਇਹਨਾਂ ਤੋਂ ਕੋਈ ਨਾ ਲਈ ਜਾਵਾਂਗੇ ਸਾਰੀ ਉਮਰ, ਨੀਵੇਂ ਤਾਂ ਰਹਿਣਗੇ, ਕੇਰਾਂ ਜ਼ਮੀਨ ਦੇ ਕੇ ਮਗਰੋਂ ਆਪਾਂ ਕੀ ਤੋਂ ਮੰਗਾਂਗੇ, ਇਹ ਤਾਂ ਜਵਾਬ ਦੇ ਦਿਆ ਕਰਨਗੇ। ਮੈਂ ਕਿਹਾ
ਇਹਨਾਂ ਦਾ ਜਵਾਬ ਦੇਣਾ ਹੀ ਆ, ਉਹ ਤਾਂ ਜ਼ਮੀਨ ਹੁੰਦੇ ਨੀ ਦਿੰਦੇ ਸੀ ਪੈਸੇ ਤੈਨੂੰ, ਹੁਣ ਜ਼ਮੀਨ ਦਾ ਤਾਂ ਤੈਨੂੰ ਥੋੜ੍ਹਾ ਨਾ ਦੇ ਦਿੰਦੇ ਬਿਨਾਂ ਜ਼ਮੀਨ ਤੋਂ ਤਾਂ।
ਹੁਣ ਤਾਂ ਹਰਪ੍ਰੀਤ ਵੀ ਪੋਲੀ ਹੋ ਰਹੀ ਹੈ ਪੂਰੀ, ਪਤਾ ਨੀ ਬੇਬੇ ਕਾਹਤੋਂ ਐਂ ਹੋ ਰਹੀ ਆ ਉਹ।
ਕਿਵੇਂ?
ਜਿਵੇਂ ਪਹਿਲਾਂ ਮੈਨੂੰ ਰੁੱਖਾ ਜਿਹਾ ਬੋਲਦੀ ਸੀ, ਹੁਣ ਨੀ ਐਂ ਬੋਲਦੀ।
ਲੈ ਅੱਗੇ ਤੂੰ ਮੰਗਣ ਜਾਂਦੀ ਸੀ ਉਹਨਾਂ ਦੇ ਰੁੱਖਾ, ਤੈਨੂੰ ਕੀ ਬੋਲਦੇ, ਹੁਣ ਉਹਨਾਂ ਵੀ ਹੈ ਉਹਦੇ ਖਾਣ ਕਰਕੇ ਕਰਨ ਲੱਗ ਗਈ, ਖਾਣ ਲੱਗ ਗਈ।
ਆਹੋ ਬੇਬੇ ਹੁਣ ਐਂ ਹੋ ਗਿਆ ਵੀ ਇਹ ਬਰਾਬਰ ਦੇ ਹੋ ਗਏ। ਸਹੀ ਗੱਲ ਆ, ਮਾੜੇ ਬੰਦੇ ਨੂੰ ਤਾਂ ਹਰੇਕ ਹੀ ਸੁਣਾ ਦਿੰਦਾ।
ਆਹੋ ਵੀ ਉਹੀ ਗੱਲ ਫਿਰ ਆਈ ਤਾਂ ਹੋਇਆ ਟਾਈਮ ਮਾੜਾ ਹੈ ਵੀ ਜਦੋਂ ਹੁਣ ਤੂੰ ਆਪਦੇ ਕਮਾਉਣ ਲੱਗ ਗਈ, ਹੁਣ ਤਾਂ ਤੂੰ ਉਹਨਾਂ ਨੂੰ ਚੰਗੀ ਲੱਗਦੀ ਐ।
ਸਹੀ ਗੱਲ ਆ।
ਜਦੋਂ ਉਹਨਾਂ ਤੋਂ ਮੰਗਦੀ ਸੀ ਉਦੋਂ ਤੂੰ ਮਾੜੀ ਸੀ, ਆਪਾਂ ਮਾੜੇ ਸੀ।
ਪਤਾ ਨੀ ਹੁਣ ਹਰਪ੍ਰੀਤ ਨੂੰ ਆਏ ਆ ਵੀ ਹੁਣ ਸਾਨੂੰ ਕੁਛ ਦਿਆ ਕਰੂਗੀ ਇਹ।
ਆਹ ਉਹਨਾਂ ਨੂੰ ਆਪਾਂ ਕੀ ਦੇਣਾਗਾ, ਉਹ ਆਇਆ ਬਸ ਵੀ ਮੰਗਣੋਂ ਹਟ ਗਈ ਸਾਥੋਂ, ਵੀ ਮੈਂ ਅੱਗੇ ਰੋਜ਼ ਮੰਗਦੀ ਨਹੀਂ, ਜ਼ਮੀਨ ਲਾਣ ਲਵਾਈ ਸੀ।
ਆਏ ਨੀ ਨਾ ਉਹਨੂੰ। ਹਾਂ ਆਹੋ, ਪਹਿਲਾਂ ਤੈਨੂੰ ਹਾਂ ਹੀ ਟੈਨਸ਼ਨ ਰਹਿੰਦੀ ਸੀ ਬੇਬੇ ਵੀ ਕਿਤੇ ਕੁਛ ਮੰਗ ਕੇ ਨਾ ਲੈ ਜੇ।
ਹੁਣ ਕੀ ਦੇਣਾ ਉਹਨਾਂ ਨੂੰ, ਨਾ ਦੇਣ ਨਾ ਉਹ ਲੈਣ।
ਚੰਗਾ ਬੇਬੇ, ਮੈਂ ਸੂਟ ਜਿਹਾ ਧਰ ਕੇ ਆਉਣੀ ਆ ਤੇ ਆ ਜਾ ਨਾਲੇ ਉੱਥੇ ਚਾਹ ਪੀ ਲੈ ਬਹਿ ਕੇ।
ਉਰੀ ਲਿਆ ਦੇ ਮੈਨੂੰ ਤਾਂ
ਚੱਲ ਚੰਗਾ।
ਜਾ।
ਉਹ ਮਰ ਜਾ, ਰੱਬ ਤਾਂ ਮਿੰਟਾਂ 'ਚ ਹੀ ਚੜ ਕੇ ਆ ਗਿਆ। ਮੈਨੂੰ ਕਹਿੰਦਾ ਕੱਪੜੇ ਨਾ ਲਾ, ਚੰਗਾ ਹੋ ਗਿਆ ਮੈਂ ਕੱਪੜੇ ਲਾ ਗਈ। ਮੈਨੂੰ ਤਾਂ ਕਿੰਨਾ ਟਾਈਮ ਲੱਗਤਾ ਹੈ ਕਿ ਘਰੇ ਗਈ ਨੂੰ, ਹੁਣ ਕਿੰਨਾ ਮੀਂਹ ਚੜਿਆ ਫਿਰਦਾ। ਤੇ ਉਹ ਕਹਿੰਦੀਆਂ ਨਾ ਵੀ ਸਾਡੇ ਗੁਆਂਢੀਆਂ ਨੇ ਜਵਾਕ ਲਾਉਣਾ ਸਕੂਲ 'ਚ, ਤੇ ਤੁਹਾਡੀ ਰਾਜਵੀਰ ਨਾਲ ਗੱਲ ਕਰ, ਉਹਨੂੰ ਪੁੱਛ। ਮੈਂ ਤੁਰੀ ਜਾਂਦੀ ਫੋਨ ਲਾਈ ਲੈਨੀ ਆ ਰਾਜਵੀਰ ਦਾ, ਮਸਾਂ ਫੋਨ ਠੀਕ ਕਰਾਇਆ ਮੈਂ ਤਾਂ ਕਿੰਨੇ ਦਿਨਾਂ ਬਾਅਦ। ਮੈਂ ਤਾਂ ਕਮਲਿਆਂ ਵਰਗੀ ਹੋ ਰਹੀ ਸੀ ਮੋਬਾਈਲ ਬਿਨਾਂ। ਹੁਣ ਫੋਨ ਨਹੀਂ ਚੱਕਣਾ ਉਹਨੇ। ਰਾਜਵੀਰ ਡਿਊਟੀ ਆ ਗਈ? ਤੇ ਮੈਂ ਤੈਨੂੰ ਇੱਕ ਗੱਲ ਦੱਸਦੀ ਆ, ਮੈਂ ਤੈਨੂੰ ਦੱਸਾਂ ਹੈ, ਮੈਂ ਗਈ ਸੀ ਤਾਏ ਕੇ ਘਰੇ, ਤੇ ਤਾਏ ਕਿਆਂ ਨੇ ਗੁਆਂਢੀਆਂ ਨੇ ਉਹਨਾਂ ਨੇ ਜਵਾਕ ਲਾਉਣਾ ਸਕੂਲ 'ਚ ਆਪਣੇ 'ਚ, ਤੇ ਤੇਰੀ ਦੇਖ ਜ਼ਿੰਮੇਵਾਰੀ ਹੋਊਗੀ। ਹੁਣ ਤੂੰ ਕਿੱਦਾਂ ਦੀ ਲੱਗੀ ਆ, ਮਹੀਨਾ ਹੋ ਗਿਆ ਤੈਨੂੰ, ਤੇ ਮਾੜੀ ਜਿਹੀ ਉਹ ਨਿਗਰਾਨੀ ਰੱਖੀ, ਜਵਾਕ ਛੋਟਾ ਉਹਨਾਂ ਦਾ, ਤੇ ਮਾੜਾ ਜਿਹਾ ਸੁਰਤ ਰੱਖੀ ਚੰਗਾ ਐ। ਤੇ ਅੱਜ ਹੀ ਆਉਣਗੇ ਉਹ, ਤੇ ਤੂੰ ਆ ਗਈ ਡਿਊਟੀ? ਕੁੜੇ ਬੁੜੀ ਨੂੰ ਤਾਂ ਨਹੀਂ ਕੁਛ ਪਤਾ ਲੱਗਿਆ? ਪਤਾ ਨਹੀਂ ਲੱਗਿਆ? ਬੋਲਦੀ ਕਿਉਂ ਨਹੀਂ ਐ? ਊਹੂ ਆਹਾਂ ਕਿਉਂ ਕਰੀ ਜਾਨੀ ਐ? ਕਿਤੇ ਡਿਊਟੀ ਦਾ ਤੇਰੀ ਸੱਸ ਨੂੰ ਪਤਾ ਤਾਂ ਨਹੀਂ ਲੱਗ ਗਿਆ ਵੀ ਇੱਥੇ ਆਪਣੇ ਪਿੰਡ ਐ?
ਅੱਛਾ, ਤੁਹਾਡੇ ਪਿੰਡ ਹੈ ਡਿਊਟੀ, ਚਲਾਕੀ ਕਰਦੀ ਐ, ਚਲਾਕੀ ਕਰਦੀ ਐ।
ਮਾਸੀ ਉਹ ਮੈਂ ਮਰ ਜਾ, ਪੈ ਗਿਆ ਪੰਗਾ। ਵਾਹ, ਉਹਨਾਂ ਦੀ ਤਾਂ ਬੁੜੀ ਚੱਕੀ ਬੈਠੀ ਸੀ ਫੋਨ, ਹੂੰ ਹੂੰ ਕਰੀ ਗਈ ਗੱਲ ਨੀ ਜੋਗਰੀ। ਹਜੇ ਡਿਊਟੀ ਤੇ ਆਈ ਨਹੀਂ ਰਾਜਵੀਰ।
ਭਾਈ ਮੌਸਮ ਖਰਾਬ ਦਾ ਕਰਕੇ ਕੀ ਪਤਾ ਹੁਣ ਆਊਗੀ ਕਿ ਨਾ, ਕਿਤੇ ਲੇਟ ਨਾ ਹੋ ਗਈ ਹੋਵੇ ਅੱਜ, ਕਿਤੇ ਬੁੜੀ ਆਉਣ ਨਾ ਦਿੰਦੀ ਹੋਵੇ। ਆ ਪੈ ਗਿਆ ਪੰਗਾ, ਮੈਂ ਤਾਂ ਸਾਰਾ ਕੁਝ ਬੋਲਤਾ, ਹੁਣ ਮੈਨੂੰ ਕੀ ਪਤਾ ਸੀ ਜੱਬ ਖਾਨਾ ਵੀ ਉਹ ਫੋਨ ਚੱਕੀ ਬੈਠੀ ਹੈਗੀ। ਬਾਹਲੀ ਤੇਜ਼ ਬੁੜੀ ਆ ਉਹ ਤਾਂ, ਉਹਦਾ ਫੋਨ ਹੀ ਨਹੀਂ ਛੱਡਦੀ। ਨੀ ਕਿੱਡੀ ਮਾੜੀ ਐ। ਨੀ ਹੁਣ ਕੀ ਕਰਾਂ ਹੁਣ ਰਾਜਵੀਰ ਨੂੰ? ਹੁਣ ਜੇ ਦੁਬਾਰੇ ਲਾਉਣੀ ਆ, ਕੀ ਪਤਾ ਹੁਣ ਰਾਜਵੀਰ ਫੋਨ ਦੇ ਲਵੇ ਹੋਊਗੀ ਕਿ ਨਾ, ਵੀ ਬੁੜੀ ਲਈ ਬੈਠੀ ਹੋਵੇ। ਕਿੰਨੇ ਵਾਰੀ ਕਿਹਾ ਕੁੜੀ ਜੀ ਨੂੰ ਵੀ ਬੁੜੀ ਨੂੰ ਫੋਨ ਨਾ ਫੜਾਇਆ ਕਰ, ਨਾ ਫੜਾਇਆ ਕਰ, ਆਪਦਾ ਕੋਲੇ ਰੱਖਿਆ ਕਰ ਹੱਥ 'ਚ। ਆ ਹੁਣ ਪੈ ਗਿਆ ਨਵਾਂ ਸਿਆਪਾ, ਡਿਊਟੀ ਤੇ ਪਹਿਲੇ ਨਹੀਂ ਸੀ ਆਉਣ ਦਿੰਦੀ, ਹੁਣ ਪਤਾ ਨਹੀਂ ਆਉਣ ਦੇਊਗੀ ਕਿ ਨਾ। ਉਹਦੇ ਬਾਈ ਨੂੰ ਵੀ ਦੱਸਾਂ ਜਾ ਕੇ।
ਫੋਨ ਪਤਾ ਨਹੀਂ ਮੇਰਾ ਕਿੱਧਰ ਗਿਆ। ਇੱਕ ਤਾਂ ਮੈਂ ਲੇਟ ਹੋਈ ਜਾਂਦੀ ਆ ਜਾਣ ਬਿਨਾਂ, ਸਾਰੇ ਕਿਤੇ ਦੇਖ ਆਈ। ਬੇਬੇ।
ਆ ਜਾ ਆ ਜਾ, ਤੈਨੂੰ ਉਡੀਕਦੀ ਆ।
ਹਾਂ ਬੇਬੇ, ਫੋਨ ਲੈਣਾ ਸੀ ਬੇਬੇ ਮੈਂ ਤਾਂ ਆਪਦਾ।
ਫੋਨ ਦੇਵਾਂ ਤੈਨੂੰ?
ਮੈਂ ਸਾਰੇ ਕਿਤੇ ਭਾਲੀ, ਤੇਰੇ ਕੋਲ ਹੀ ਹੋਊਗਾ।
ਫੋਨ ਨਹੀਂ ਤੈਨੂੰ ਮਿਲਦਾ ਅੱਜ।
ਲੈ ਅੱਜ ਕੀ ਹੋ ਗਿਆ ਬੇਬੇ, ਰੋਜ਼ ਨਵਾਂ ਸਿਆਪਾ ਛੇੜੀ ਰੱਖਦੀ ਆ।
ਨਵਾਂ ਸਿਆਪਾ ਤੂੰ ਕਰਦੀ ਐ।
ਕੀ ਹੋ ਗਿਆ?
ਤੂੰ ਮੈਥੋਂ ਲੁੱਕ ਰੱਖਦੀ ਐ ਗੱਲਾਂ ਦੀ।
ਕਾਦੀ ਲੁੱਕ ਰੱਖ ਲਈ ਬੇਬੇ ਮੈਂ ਤੇਥੋਂ?
ਚਤਰਾਈਆਂ ਕਰਦੀ ਐ।
ਤਾਂ ਗੱਲ ਵੀ ਦੱਸ ਵੀ ਕੀ ਹੋ ਗਿਆ।
ਹੁਸ਼ਿਆਰ ਬਣਦੀ ਐ ਬਾਹਲੀ।
ਓਹੋ ਬੇਬੇ, ਜੇ ਦੱਸੇਂਗੀ ਤਾਂ ਮੈਨੂੰ ਫੇਰ ਹੀ ਪਤਾ ਲੱਗੂਗਾ।
ਐਡੀ ਹੁਸ਼ਿਆਰ ਹੈ ਨਹੀਂ ਤੂੰ ਜਿੱਡੀ ਬਣਦੀ ਐ।
ਚੰਗਾ ਫਿਰ ਗੱਲ ਤਾਂ ਦੱਸ ਦੇ, ਕੀ ਹੋ ਗਈ?
ਹਰਪ੍ਰੀਤ ਦਾ ਫੋਨ ਆਇਆ ਸੀ, ਤੇਰੀ ਡਿਊਟੀ ਉੱਥੇ ਐ।
ਕੀ ਕਹਿੰਦੀ ਸੀ ਹਰਪ੍ਰੀਤ? ਐਵੇਂ ਮਾਰੀ ਜਾਂਦੀ ਆ, ਉੱਥੇ ਕਿੱਥੇ ਡਿਊਟੀ ਆ ਬੇਬੇ ਮੇਰੀ?
ਕਹਿੰਦੀ ਜਵਾਕ ਲਾਉਣਾ, ਤਾਏ ਦਾ ਮੁੰਡਾ ਲਾਉਣਾ, ਤਾਏ ਦਾ ਮੁੰਡਾ ਲਾਉਣਾ, ਕਹਿੰਦੀ ਤੇਰੇ ਕੋਲੇ ਇੱਥੇ, ਕਹਿੰਦੀ ਆਪਣੇ ਪਿੰਡ।
ਬੇਬੇ ਮੇਰੀ ਤਾਂ ਮਾਨਸਾ ਡਿਊਟੀ ਐ, ਹਰਪ੍ਰੀਤ ਨੂੰ ਕੀ ਪਤਾ ਐਵੇਂ ਮਾਰੀ ਜਾਂਦੀ ਆ ਉਹ ਤਾਂ।
ਹੋਰ ਹਰਪ੍ਰੀਤ ਐਵੇਂ ਮਾਰੀ ਜਾਂਦੀ, ਤੂੰ ਬਾਹਲੀ ਹੁਸ਼ਿਆਰ ਐ।
ਉੱਥੇ ਤਾਂ ਨਾ ਬੇਬੇ ਮੈਂ ਊਂ ਲੰਘਦੀ ਟੱਪਦੀ ਵਗ ਜਾਂਦੀ ਆ, ਉੱਤਰ ਜਾਂਦੀ ਹੁੰਨੀ ਆ ਕਈ ਵਾਰੀ ਜੇ ਮੇਰੇ ਕੋਲ ਟਾਈਮ ਹੋਵੇ, ਮੈਂ ਤਾਂ ਮਾਨਸਾ ਹੀ ਜਾਂਦੀ ਆ।
ਅੱਜ ਤੈਨੂੰ ਮੈਂ ਨਹੀਂ ਸਕੂਲ ਜਾਣ ਦੇਣਾ।
ਕਿਉਂ ਨਹੀਂ ਜਾਣ ਦੇਣਾ ਬੇਬੇ?
ਆਹੋ, ਚਤਰਾਈਆਂ ਕਰਦੀ ਐ ਨਾ, ਤੈਨੂੰ ਫੋਨ ਦੇਵਾਂ, ਫੋਨ ਵੀ ਨਹੀਂ ਮਿਲਦਾ ਤੈਨੂੰ।
ਇੱਕ ਤਾਂ ਮੌਸਮ ਖਰਾਬ ਹੋ ਗਿਆ, ਮੈਂ ਲੇਟ ਹੋ ਜਾਊਂਗੀ ਨਾ, ਮੈਨੂੰ ਫੋਨ ਦੇ ਦੇ। ਨਵਾਂ ਹੀ ਸਿਆਪਾ ਛਿੜ ਗਿਆ ਹੁਣ।
ਨਾ ਤੈਨੂੰ ਪਤਾ ਨਹੀਂ ਮੈਂ ਲੁੱਕ ਰੱਖਦੀ ਆਂ ਗੱਲਾਂ ਦੀਆਂ।
ਲੈ ਬੇਬੇ, ਮੈਂ ਤਾਂ ਊਂ ਡਰਦੀ ਨੇ ਨਹੀਂ ਦੱਸਿਆ ਤੇਰੇ ਕੋਲੇ।
ਇਹੋ ਜਿਹੀਆਂ ਗੱਲਾਂ ਲੁਕੀਆਂ ਨਹੀਂ ਰਹਿੰਦੀਆਂ ਹੁੰਦੀਆਂ।
ਡਿਊਟੀ ਤਾਂ ਮੇਰੀ ਪਿੰਡ ਹੀ ਸੀਗੀ।
ਤੂੰ ਸਿੱਧੀ ਹੋ ਕੇ ਦੱਸ ਮੈਨੂੰ ਵੀ ਭਾਈ ਮੇਰੀ ਡਿਊਟੀ ਪਿੰਡ ਲੱਗੀ ਐ, ਪੇਕੀ ਲੱਗੀ ਐ।
ਉਹ ਮੈਂ ਤੇਰੇ ਤੋਂ ਡਰਦੀ ਸੀ, ਮੈਂ ਕਿਹਾ ਤੂੰ ਮੈਨੂੰ ਡਿਊਟੀ ਤੇ ਨਹੀਂ ਜਾਣ ਦੇਣਾ ਜੇ ਮੈਂ ਦੱਸਤਾ।
ਤੇ ਫਿਰ ਹੁਣ ਨੀ ਮੈਨੂੰ ਪਤਾ ਲੱਗਿਆ।
ਹੁਣ ਪਤਾ ਤਾਂ ਲੱਗ ਗਿਆ, ਚੱਲ ਬੇਬੇ ਮੈਨੂੰ ਵਗ ਜਾਣ ਦੇ, ਮੈਂ ਕਿਹੜਾ ਘਰੇ ਜਾਂਦੀ ਆ, ਮੈਂ ਤਾਂ ਸਕੂਲ ਚੋਂ ਸਿੱਧੀ ਬੱਸ ਚੜ੍ਹਿਆ ਹੁੰਨੀ ਆ।
ਇੱਕ ਗੱਲ ਐ, ਤੇਰੀ ਹੱਥ ਨੇ ਤੜਕੇ ਉੱਥੇ ਹੀ ਜਾਨੀ ਐ ਸਕੂਲ, ਕਿਹੜੇ ਜਾਨੀ ਐ ਤੂੰ?
ਚੱਲ ਬੇਬੇ ਮੇਰਾ ਆਪਦਾ ਘਰ ਆ, ਫੇਰ ਕੀ ਹੋ ਗਿਆ ਜੇ ਮੈਂ ਵਗ ਗਈ, ਮੈਂ ਕਿਹੜਾ ਬਗਾਨੇ ਥਾਂ ਜਾਨੀ ਆ।
ਬਗਾਨੇ ਥਾਂ ਜਾਨੀ, ਮੈਂ ਨਹੀਂ ਜਾਣ ਜੂਣ ਦਿੰਦੀ ਤੈਨੂੰ।
ਲੈ ਬੇਬੇ ਫੋਨ ਦੇ ਦੇ, ਮੈਂ ਜਾਣਾ।
ਤੂੰ ਇਹ ਐਡਾ ਚੋਰੀ ਲੁੱਕ ਰੱਖੀ ਕਿਵੇਂ ਐ ਮੈਥੋਂ, ਪਹਿਲੀ ਗੱਲ ਤਾਂ ਐਂ ਦੱਸ ਮੈਨੂੰ।
ਬੇਬੇ ਹੁਣ ਮੈਂ ਤੈਨੂੰ ਕੀ ਕੀ ਦੱਸਾਂ, ਤੂੰ ਤਾਂ ਹਰੇਕ ਗੱਲ ਦਾ ਵਿਰੋਧ ਕਰਦੀ ਆ।
ਹਾਂ ਨਾ ਫਿਰ ਮੈਂ ਤਾਂ ਤੈਨੂੰ ਸਾਰਾ ਕੁਝ ਕਰੇ, ਤੂੰ ਮੈਥੋਂ ਲੁੱਕ ਰੱਖਦੀ ਐ।
ਚੱਲ ਮੈਂ ਨਹੀਂ ਲੁੱਕ ਰੱਖਦੀ, ਹੁਣ ਮੇਰਾ ਫੋਨ ਦੇ ਦੇ।
ਦੇ ਦੇ ਤੇਰਾ ਫੋਨ ਤਾਂ ਜੀ ਕਰੇ ਵੀ ਕੰਧ ਨਾਲ ਮਾਂਜ ਲਾ ਕੇ।
ਕੰਧ ਨਾਲ ਨਾ ਮਾਰੀ ਬੇਬੇ, ਬਾਹਲਾ ਮਹਿੰਗਾ ਆਇਆ।
ਕੰਧ ਨਾਲ ਨਾ ਮਾਰੀ, ਮਹਿੰਗਾ ਐ ਫੋਨ ਹੀ ਸਿਆਪੇ ਪਾਉਂਦਾ, ਫੜਾ।
ਚੰਗਾ ਬੇਬੇ, ਮੈਂ ਜਾਨੀ ਆ ਡਿਊਟੀ ਤੇ।
ਚਾਂਬੜੀ ਰਹਿੰਦੀ ਆ ਇਹ।
ਨਹੀਂ ਜਾਂਦੀ ਮੈਂ ਘਰੇ, ਨਾ ਇੰਨਾ ਵਹਿਮ ਕਰਿਆ ਕਰ, ਸਿੱਧੀ ਡਿਊਟੀ ਤੋਂ ਘਰੇ ਆਉਂਗੀ।
ਪਤਾ ਮੈਂ ਕਿ ਤੇਰੇ ਮਗਰ ਫਿਰਦੀ ਆ, ਮੈਨੂੰ ਕੀ ਪਤਾ ਕਿੱਧਰ ਜਾਨੀ ਐ।
ਕਿਧਰੇ ਨਹੀਂ ਜਾਂਦੀ, ਐਵੇਂ ਨਾ ਸ਼ੱਕ ਜੇ ਕਰਿਆ ਕਰ।
ਦੇਖ ਲੈ, ਹੁਸ਼ਿਆਰੀਆਂ ਕਰਦੀ ਐ। ਆਖੇ ਮੈਂ ਤਾਂ ਲੱਗੀ ਆਂ ਮਾਨਸਾ, ਮਾਨਸਾ ਲੱਗੀ ਐ। ਤੂੰ ਤੈਨੂੰ ਐ ਨਹੀਂ ਪਤਾ ਵੀ ਫੋਨ ਤਾਂ ਮੇਰਾ ਇਹ ਚੱਕਦੀ ਐ ਬੁੜੀ, ਤੇ ਫੋਨ ਤੇਰੀ ਭਰਜਾਈ ਤੈਨੂੰ ਕਰਦੀ ਐ, ਤੇ ਗੱਲ ਲੁਕੀ ਕਿਵੇਂ ਰਹੂਗੀ? ਚਾਂਬੜੀ ਐ, ਅੱਜੇ ਤੋਂ ਚਲਾਕੀਆਂ ਕਰਨ ਦਾ, ਐਡੀ ਹੁਸ਼ਿਆਰ ਹੈ ਨਹੀਂ ਜਿੱਡੀ ਬਣਦੀ ਐ ਤੂੰ। ਤੂੰ ਜਾ ਡਿਊਟੀ, ਮੈਂ ਤੇਰੇ ਮਗਰ ਹੀ ਆਈ। ਚੱਲ ਤੂੰ ਜਾ ਕੇ ਦੇਖ, ਮਗਰੀ ਜੇ ਤੇਰੇ ਨਾ ਆਈ ਮੈਂ।
ਤੂੰ ਮੈਂ ਮਰ ਜਾ, ਮੇਰੇ ਤਾਂ ਭੱਜੇ ਆਉਂਦੇ ਮੀਂਹ ਆ ਗਿਆ। ਭਾਂਡੇ ਭੁੰਡੇ ਚੱਕ ਤੇ ਸੀ, ਅੰਦਰ ਕੀ ਕਰੀ ਜਾਂਦੇ ਹੋ?
ਉਹ ਭਾਂਡੇ ਤਾਂ ਚੱਕਦੇ ਸੀਗੇ।
ਆ ਤੂੰ ਤਾਂ ਕਹਿੰਦਾ ਸੀ ਕੱਪੜੇ ਨਾ ਲਾਹ, ਆ ਗਿਆ ਨਾ ਮੀਂਹ ਮਿੰਟਾਂ 'ਚ।
ਉਹ ਮੈਨੂੰ ਤਾਂ ਐ ਸੀਗਾ, ਮੈਂ ਕਿਹਾ ਪਹਿਲੀ ਨਾ ਤੂੰ ਤਾਂ ਸਾਰਾ ਸਮਾਨ ਸਾਂਭਣ ਲੱਗੇ ਨੇ, ਮੈਂ ਕਿਹਾ ਮੀਂਹ ਆਉਣਾ ਹੀ ਨਹੀਂ, ਚੱਲ ਵਧੀਆ ਮੀਂਹ ਤਾਂ ਆ ਗਿਆ।
ਬਹਿ ਜਾ ਅੜਿਆ, ਮੈਂ ਬਹਿ ਕੇ ਗੱਲ ਦੱਸਦੀ ਆ ਤੈਨੂੰ, ਹੋਰ ਪੰਗਾ ਪੈ ਗਿਆ ਨਵਾਂ।
ਉਹ ਸ਼ੁਕਰ ਹੈ ਰੱਬ ਦਾ ਮੀਂਹ ਆ ਗਿਆ, ਹੋਰ ਕੀ ਗੱਲ ਹੋ ਗਈ?
ਉਹ ਮੈਂ ਤਾਂ ਤਾਏ ਕੇ ਘਰੇ ਗਈ ਸੀ, ਆ ਫੋਨ ਨੇ ਪਾਏ ਸਿਆਪੇ ਜਿੰਨੇ ਪਾਏ ਐ।
ਫੋਨ ਨੇ ਸਿਆਪੇ ਪਾਏ? ਉਹ ਮੈਨੂੰ ਗੱਲ ਨਹੀਂ ਸਮਝ ਨਹੀਂ, ਗੱਲ ਕੀ ਕਹਿਣਾ ਚਾਹੁੰਦੀ?
ਆਹੋ, ਮੈਂ ਗਈ। ਗੱਲ ਤੈਨੂੰ ਸਮਝਾਉਣੀ ਆ। ਮੈਂ ਗਈ ਸੀ ਤਾਏ ਕੇ ਘਰੇ, ਉਹਨਾਂ ਦੇ ਗੁਆਂਢੀਆਂ ਨੇ ਜਵਾਕ ਲਾਉਣਾ ਹੈਗਾ। ਉਹ ਕਹਿੰਦੇ ਵੀ ਸਾਡੀ ਰਾਜਵੀਰ ਸਕੂਲ ਚ ਪੜਾਉਂਦੀ ਐ ਤੇ ਅਸੀਂ ਉਹਦੇ ਜ਼ਿੰਮੇਵਾਰੀ ਤੇ ਲਾ ਦਿਆਂ, ਕਹਿੰਦੇ ਨਿਆਣਾ ਹੈ।
ਚੱਲ ਵਧੀਆ ਕਰਿਆ, ਚੱਲ ਆਪਣੀ ਵੀ ਇੱਜ਼ਤ ਹੈ ਹਨਾ ਵੀ ਰਾਜਵੀਰ ਆਪਣੀ ਸਕੂਲ 'ਚ ਲੱਗੀ ਹੈ, ਦੇਖ ਲੈ ਕਿੱਡੀ ਵਧੀਆ ਗੱਲ ਹੈ।
ਬੇ ਪੂਰੀ ਗੱਲ ਤਾਂ ਸੁਣ ਲੈ, ਗੱਲ ਹੋਈ ਕੀ।
ਉਹ ਗੱਲ ਹੋਰ ਕੀ ਹੋਣੀ ਸੀਗੀ?
ਤੁਰੀ ਆਉਂਦੀ ਨੇ ਮੈਂ ਰਾਜਵੀਰ ਨੂੰ ਫੋਨ ਲਾ ਲਿਆ।
ਫਿਰ ਲਾਉਣੀ ਸੀਗਾ ਰਾਜਵੀਰ ਨੂੰ, ਭੈਣ ਨਾਲ ਤਾਂ ਗੱਲ ਕਰਨੀ ਸੀ।
ਮੈਂ ਚੱਲ ਰਾਜਵੀਰ ਨਾਲ ਗੱਲ ਕਰ ਲਾਂ ਤੇ ਵੀ ਰਾਜਵੀਰ ਨੂੰ ਦੱਸ ਦਿਆਂ ਵੀ ਭਾਈ ਅੱਜ ਉਹ ਜਵਾਕ ਨੂੰ ਲੈ ਕੇ ਆਉਣਗੇ ਸਕੂਲ 'ਚ ਤੇ ਤੂੰ ਡਿਊਟੀ ਆ ਗਈ ਕਿ ਨਾ, ਬੁੜੀ ਨੇ ਆਉਣ ਦਿੱਤਾ ਕਿ ਨਾ। ਉਹ ਤਾਂ ਹੋਰ ਪੰਗਾ ਪੈ ਗਿਆ।
ਹੋਰ ਪੰਗਾ ਪੈ ਗਿਆ? ਹੋਰ ਪੰਗਾ ਕਹੀ ਜਾਨੀ ਤੂੰ ਤਾਂ।
ਪੁੱਛ ਨਾ। ਉਹ ਦੱਸਦੀ ਆ ਫਿਰ ਹੁਣ ਤੈਨੂੰ, ਫੇਰ ਆਖੇਗਾ ਮੈਨੂੰ ਗੱਲ ਨਹੀਂ ਸਮਝਾਈ। ਤੇ ਉਹ ਤਾਂ ਨਾ ਜਦੋਂ ਮੈਂ ਫੋਨ ਲਾਇਆ, ਉਹਨਾਂ ਦੀ ਬੁੜੀ ਹੂੰ ਹੂੰ ਕਰੀ ਗਈ ਵਿੱਚ।
ਹੂੰ ਹੂੰ ਕਰੇਗੀ?
ਆਹੋ, ਫੋਨ ਬੁੜੀ ਨੇ ਚੱਕ ਲਿਆ।
ਅੱਛਾ, ਮਾਸੀ ਨੇ ਚੱਕ ਲਿਆ ਫੋਨ।
ਹਾਂ, ਹੋਰ ਮਾਸੀ ਤੇ ਬੁੜੀ ਹੋਰ ਕੀ ਹੁੰਦੀਆਂ, ਇੱਕੋ ਹੀ ਗੱਲ ਹੈ।
ਮੈਂ ਸਮਝ ਗਿਆ ਗੱਲ ਤੇਰੀ। ਫਿਰ ਮਾਸੀ ਕੀ ਕਹਿੰਦੀ ਸੀਗੀ?
ਵੱਡਾ ਆ ਗਿਆ ਮਾਸੀ ਵਾਲਾ, ਇਹ ਮਾਸੀ ਦਾ ਜ਼ਿਆਦੇ ਹੇਜ ਹੈਗਾ।
ਉਹ ਗੱਲ ਤਾਂ ਦੱਸ।
ਮਾਸੀ ਦਾ ਤਾਂ ਹੁਣ ਪਤਾ ਲੱਗੂ ਜੋ ਮਾਸੀ ਨੇ ਕੱਢੇ ਕੰਡੇ। ਮੈਂ ਤਾਂ ਸਾਰਾ ਕੁਝ ਬੋਲਤਾ ਫੋਨ 'ਚ। ਮੈਂ ਕਹਿਤਾ ਵੀ ਰਾਜਵੀਰ, ਤੂੰ ਤਾਂ ਹੁਣ ਮਹੀਨਾ ਹੋ ਗਿਆ ਤੈਨੂੰ ਜਾਂਦੀ ਨੂੰ ਤੇ ਆਪਣੇ ਸਕੂਲ 'ਚ ਤੇਰੀ ਡਿਊਟੀ ਹੈਗੀ ਤੇ ਵਧੀਆ ਹੋਈ ਗੱਲ, ਤੇ ਉਹ ਮੁੰਡਾ ਲੈ ਕੇ ਆਉਣਗੇ ਤੇ ਤੂੰ ਉਹਦਾ ਦਾਖਲਾ ਕਰਵਾ ਦੀ, ਜਵਾਕ ਨੂੰ ਆਪਦੇ ਕੋਲੇ ਬਹਾ ਲਿਆ ਕਰੀ। ਤੇ ਉਹ ਹੂੰ ਹੂੰ ਕਰੇਗੀ। ਮੈਂ ਉਹਨੂੰ ਆਖਿਆ ਅੜੀਏ ਬੋਲ ਤਾਂ ਪੈ ਚੱਜ ਨਾਲ, ਬੋਲਦੀ ਕਿਉਂ ਨਹੀਂ? ਇੰਨੇ ਬੋਲ ਪਈ ਬੁੜੀ ਉਹਨਾਂ ਦੀ।
ਉਹ ਤੇਰਾ ਭਲਾ ਹੋ ਜੇ, ਇਹਦਾ ਮਤਲਬ ਸਾਰੀਆਂ ਗੱਲਾਂ ਮਾਸੀ ਸੁਣੀ ਗਈ ਹੈ।
ਸਾਰਾ ਕੁਝ ਉਹਨੇ ਸੁਣ ਲਿਆ। ਮੈਂ ਤਾਂ ਇਹ ਵੀ ਕਹਿਤਾ ਵੀ ਤੇਰੀ ਹੁਣ ਡਿਊਟੀ ਇੱਥੇ ਆਪਣੇ ਪਿੰਡ ਹੈਗੀ ਤੇ ਤੂੰ ਬੋਲ ਤਾਂ ਪੈ ਕੁਛ, ਮੂੰਹ ਚੋਂ ਤਾਂ ਬੋਲ ਪਾ, ਮੈਂ ਹੂੰ ਹੂੰ ਕਿਉਂ ਕਰੀ ਜਾਂਦੀ ਐ?
ਉਹ ਕਮਲੀਏ, ਪਹਿਲਾਂ ਐ ਤਾਂ ਪੁੱਛ ਲੈ ਜਿਹਨੂੰ ਆਪਾਂ ਫੋਨ ਕਰਦੇ ਆ ਵੀ ਕਿਹੜਾ ਬੋਲਦਾ, ਕੋਈ ਹੋਰ ਵੀ ਫੋਨ ਚੱਕ ਸਕਦਾ।
ਹਾਂ,
ਇਹਦਾ ਮਤਲਬ
ਹੁਣ ਮੈਨੂੰ ਕੀ ਪਤਾ ਸੀ ਵੀ ਰਾਜਵੀਰ ਦਾ ਫੋਨ ਹੁਣ ਚੱਕੂ ਕੌਣ ਹੋਰ, ਉਹੀ ਚੱਕੂ।
ਉਹ ਤੇਰਾ ਭਲਾ ਹੋ ਜੇ, ਰਾਜਵੀਰ ਕਰਕੇ ਮਾਸੀ ਨੇ ਗੱਲਾਂ ਕਰੀ ਗਈ।
ਰਾਜਵੀਰ ਬਣਾ ਕੇ ਮੈਂ ਮਾਸੀ ਨਾਲ ਗੱਲਾਂ ਕਰ ਲਵਾਂ। ਉਹ ਤਾਂ ਪੈ ਗਿਆ ਸਿਆਪਾ। ਉਹ ਤਾਂ ਬੁੜੀ ਨੇ ਪਤਾ ਨਹੀਂ ਹਜੇ ਫਿਰ ਡਿਊਟੀ ਆਈ ਨਹੀਂ ਹੋਣੀ, ਘਰੀ ਹੋਊਗੀ।
ਉਹ ਬੁੜੀ ਤਾਂ ਬਾਹਲੀ ਹੁਸ਼ਿਆਰ ਐ, ਉਹਨੇ ਕਿਹੜਾ ਬੋਲਿਆ, ਉਹਨੇ ਫਿਰ ਬੋਲੀ ਜਾਣ ਤੇ ਪਤਾ ਮੈਨੂੰ ਪਤਾ ਸੀਗਾ, ਮੈਂ ਕਿਹਾ ਇੱਕ ਦਿਨ ਤਾਂ ਗੱਲ ਦਾ ਪਤਾ ਲੱਗੂਗਾ।
ਤੂੰ ਐ ਕਰ, ਰਾਜਵੀਰ ਦਾ ਫੋਨ ਲਾ ਕੇ ਰਾਜਵੀਰ ਨੂੰ ਪੁੱਛ ਲਾ ਵੀ ਕਿਵੇਂ ਬਣਿਆ, ਤੂੰ ਚੱਲ ਪਈ ਘਰੋਂ ਕਿ ਨਾ।
ਚੱਲ ਪੀ ਕੇ ਨਾ ਹੁਣ ਮੈਂ ਫੋਨ ਲਾ ਲਾਂ, ਪਹਿਲਾਂ ਤੂੰ ਤਾਂ ਚੰਦ ਚੜਾਤਾ।
ਹਾਂ, ਨਾ ਮੈਂ ਤੈਨੂੰ ਆਖਿਆ ਸੀ ਵੀ ਤੂੰ ਗੱਲ ਕਰ ਲਈ, ਤੂੰ ਕਹਿੰਦਾ ਤੂੰ ਹੀ ਕਰ ਲਈ, ਤੈਂ ਕਰਿਆ ਕੰਮ ਜਿੰਨਾ ਕਰਿਆ।
ਉਹ ਫਿਰ ਗੱਲ ਕਰਨ ਦੀ ਕੋਈ ਅਕਲ ਵੀ ਸਿੱਖ ਲੈ।
ਮੈਨੂੰ ਤਾਂ ਅਕਲ ਹੈ ਹੀ ਨਹੀਂ, ਦੇਖ ਜਿੰਨੀ ਕੁ ਅਕਲ ਸੀ ਉਨੀ ਕੁ ਮੈਂ ਗੱਲ ਕਰ ਲਈ। ਉਹ ਮੈਨੂੰ ਤਾਂ ਗਵਾਂਢੀਆਂ ਨੇ ਗੱਲ ਨੇ ਜਵਾਕ ਲਾਉਣਾ ਸੀ, ਜਵਾਕ ਨੇ ਪੰਗਾ ਪਾਤਾ।
ਉਹ ਮੀਂਹ ਦੀ ਤਾਂ ਮੈਨੂੰ ਖੁਸ਼ੀ ਸੀਗੀ, ਮੈਂ ਕਿਹਾ ਲੈ ਵਧੀਆ ਮੀਂਹ ਪੈ ਗਿਆ, ਤੇ ਆ ਹੋਰ ਹੀ ਤੂੰ ਗੱਲ ਸੁਣਾਤੀ।
ਹਾਂ ਹਾਂ, ਹੋਰ
ਉਹ ਤਾਂ ਜਮਾਂ ਹੁਣ ਭੈਣ ਨੂੰ ਆਪਣੇ ਪੁੰਨਾਂ ਨੇ ਡਿਊਟੀ ਤੇ ਆਉਣੀ ਨਹੀਂ ਦੇਣਾ, ਉਹਦੀ ਸੱਸ ਐਡੀ ਭੈੜੀ ਐ।
ਤੂੰ ਪੁੱਛ ਰਾਜਵੀਰ ਨਾਲ ਕਰ ਗੱਲ ਅੜੇ, ਮੈਂ ਤਾਂ ਪਾਣੀ ਪੂਣੀ ਪੀਨੀ ਆ, ਮੇਰਾ ਤਾਂ ਪਹਿਲਾਂ ਬਲੱਡ ਵਧਿਆ ਪਿਆਗਾ ਵੀ ਹੋਰ ਨਾ ਪੰਗਾ ਪੈ ਜੇ, ਹੁਣ ਬੁੜੀ ਹਟਾ ਨਾ ਦੇਵੇ ਉਹਨੂੰ।
ਆਪ ਪੀ ਲੈ ਪਾਣੀ, ਬਰਫ ਆ, ਠੰਡਾ ਪਾਣੀ ਪੀ ਲਈ ਹੁਣ ਤੂੰ ਕਰਤਾ ਜਿਹੜਾ।
ਹਾਂ, ਠੰਡਾ ਕੀ, ਮੈਨੂੰ ਤਾਂ ਤੋੜੇ ਵਾਲਾ ਮਿਲ ਜੇ ਉਹੀ ਵਾਧੂ ਐ। ਮੇਰੇ ਤੋਂ ਉਹੀ ਗੱਲ ਸਾਹ ਨਾ ਸਾਹ ਨਾ ਰਲੇ, ਮਸਾਂ ਭੱਜ ਕੇ ਆਈਆਂ, ਉੱਤੋਂ ਇੰਨਾ ਮੀਂਹ ਆ ਗਿਆ ਲੈ ਲੋੜਿਆਂ ਦਾ।
ਉਹ ਜਿਹੜੀ ਗੱਲ ਉਹ ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਵੀ ਇੱਕ ਦਿਨ ਤਾਂ ਪਤਾ ਲੱਗੂਗੀ। ਮੈਂ ਕਿਹਾ ਲੱਗੂ, ਆਂਢ ਗੁਆਂਢ ਚ ਕੋਈ ਦੱਸ ਨਾ ਦੇਵੇ, ਕੋਈ ਹੋਰ ਨਾ ਚੁਗਲੀ ਕਰ ਦੇ, ਆਪ ਹੀ ਦੱਸਤਾ ਲੈ ਮਾਂ ਦੀ ਧੀ ਨੇ। ਹੁਣ ਪਤਾ ਨਹੀਂ ਕੀ ਗੱਲ ਬਣੂਗੀ। ਮੇਰੀ ਭੈਣ ਨੂੰ ਹੁਣ ਕਿੱਥੇ ਆਉਣ ਦਿੰਦੀ ਐ ਬੁੜੀ, ਤਾਂ ਬਾਹਲੀ ਭੈੜੀ ਐ।
ਹੁਣ ਇੱਥੇ ਬੈਠਾ ਬੋਲੀ ਜਾਏਗਾ, ਰਾਜਵੀਰ ਨੂੰ ਫੋਨ ਲਾ ਲਾ।
ਨਾ ਫੋਨ ਲਾ ਕੇ ਕੀ ਬਣੂਗਾ ਹੁਣ?
ਕੋਈ ਨੀ, ਕੁਛ ਤਾਂ ਬਣੂਗੀ, ਪੁੱਛ ਤਾਂ ਸਹੀ ਉਹਨੂੰ ਵੀ ਬੁੜੀ ਬੋਲਦੀ ਕੀ ਐ।
ਕੁਛ ਤਾਂ ਬਣੂਗੀ, ਕੁਛ ਤਾਂ ਬਣੂਗਾ।
ਆਹੋ,
ਹੁਣ ਮੈਂ ਹੁਣ ਪਹਿਲੀ ਮੈਨੂੰ ਕਹਿੰਦੀ, ਮੈਂ ਪਹਿਲੀ ਮੈਂ ਗੱਲ ਕਰ ਲੈਂਦਾ, ਕਾਹਨੂੰ ਪੰਗਾ ਛੱਡਦਾ।
ਹੁਣ ਮੈਨੂੰ ਕੀ ਪਤਾ ਸੀ ਵੀ ਕਹਾਂ ਬੁੜੀ ਫੋਨ ਚੱਕੀ ਬੈਠੀ ਐ, ਉਹ ਕੁੜੀ ਜੀ ਉਦੋਂ ਡੋਨਾ, ਉਹਨੂੰ ਫੋਨ ਫੜਾਉਣ ਦੀ ਆਪ ਨਹੀਂ ਚੱਕਦੀ।
ਚੰਗਾ ਚੁੱਪ ਕਰ ਜਾ ਹੁਣ, ਭੈਣ ਨਾਲ ਮੈਂ ਗੱਲ ਕਰ ਦਾਂਗਾ।
ਚੁੱਪੀ ਆ ਮੈਂ ਤਾਂ, ਲਾ ਲਾ।
ਇੱਕ ਤਾਂ ਨਾ ਤੜਕੇ ਡਿਊਟੀ ਜਾਣਾ ਹੁੰਦਾ ਤੇ ਇੱਕ ਬੇਬੇ ਕਲੇਸ਼ ਪਾ ਕੇ ਬਹਿ ਜਾਂਦੀ ਆ। ਇਹਦਾ ਤਾਂ ਰੋਜ਼ ਦਾ ਕਲੇਸ਼ ਹੋ ਗਿਆ। ਲੈ ਇੱਥੋਂ ਦੀ ਚੁੱਪ ਕਰਕੇ ਲੰਘ ਜਾਂਦੀ ਆ, ਕਿਤੇ ਉਹੀ ਗੱਲ ਹਰਪ੍ਰੀਤ ਨਾਲ ਖੜੀ ਹੋ। ਲੈ ਇੱਥੇ ਤਾਂ ਬਾਈ ਆਉਂਦਾ ਹੈ।
ਭੈਣੇ
ਕਿਵੇਂ ਆ ਬਾਈ?
ਮੈਂ ਤੈਨੂੰ ਕੀ ਦੱਸਾਂ ਭੈਣੇ, ਮੈਂ ਤੇਰਾ ਫੋਨ ਕਿੰਨੇ ਵਾਰੀ ਲਾਇਆ, ਨਾ ਤੂੰ ਭੈਣੇ ਫੋਨ ਚੱਕਿਆ ਹੈਗਾ।
ਫੋਨ ਕੀ ਚੱਕਾਂ ਬਾਈ ਮੈਂ, ਘਰੇ ਤਾਂ ਰੋਜ਼ ਦਾ ਕਲੇਸ਼ ਹੋ ਗਿਆ ਸਾਡੇ।
ਭੈਣੇ ਉਹ ਸਾਰੀ ਗੱਲ ਤਾਂ ਹਰਪ੍ਰੀਤ ਨੇ ਪਤਾ ਲਾਇਆ, ਦੇਖ ਲੈ ਤੇਰੇ ਨਾਲ ਗੱਲਾਂ ਕਰਦੀ ਸੀਗੀ।
ਹਾਂ ਬਾਈ ਸੱਚ ਮੈਂ ਤੈਨੂੰ ਹਾਂ ਹੀ ਕਹਿੰਦੀ ਸੀ, ਤੂੰ ਹਰਪ੍ਰੀਤ ਨੂੰ ਮਾੜਾ ਮੋਟਾ ਸਮਝਾਇਆ ਕਰ, ਉਹਨੂੰ ਕਹ ਫੋਨ ਗੱਲ ਕਰਨ ਤੋਂ ਪਹਿਲਾਂ ਪੁੱਛ ਤਾਂ ਲਿਆ ਕਰ ਵੀ ਕੌਣ ਬੋਲਦਾ ਹੈ।
ਭੈਣੇ ਉਹ ਮੈਥੋਂ ਕਿੱਥੋਂ ਸਮਝੇ, ਤੂੰ ਹੀ ਤਾਂ ਬੇਸ਼ੱਕ ਉਹਨੂੰ ਸਮਝਾ ਦੇ।
ਲੈ ਕੀ ਸਮਝਾ ਕੇ ਕਰਾਂਗੇ, ਉਹਨੇ ਤਾਂ ਉਹੀ ਗੱਲ ਸਾਰਾ ਭਾਂਡਾ ਭੰਨਤਾ।
ਆ ਜਾ ਭੈਣੇ ਹੁਣ ਘਰੇ ਆ ਜਾ ਹੁਣ ਘਰੇ।
ਬਾਈ ਘਰੇ ਤਾਂ ਹੁਣ ਮੈਂ ਕੀ ਆਵਾਂ, ਤੂੰ ਇੱਥੇ ਹੀ ਗੱਲ ਕਰ ਲਾ, ਮੈਂ ਤਾਂ ਡਿਊਟੀ ਤੋਂ ਲੇਟ ਹੋਈ ਜਾਨੀ ਐ, ਤਾਂ ਹੀ ਮੈਂ ਤਾਂ ਚੁੱਪ ਕਰਕੇ ਟੱਪਦੀ ਸੀ ਇੱਥੋਂ ਦੀ।
ਭੈਣੇ ਦੇਖ ਲੈ ਮਾਸੀ ਦਾ ਕਿਹੜਾ ਚੰਗੀ ਗੱਲ ਹੈਗੀ, ਚੁੱਪ ਕਰਕੇ ਦੇਖੀ ਗੱਲਾਂ ਸੁਣੀ ਗਈ ਸਾਰੀਆਂ।
ਹਾਂ
ਬੰਦਾ ਬੋਲਤਾ ਪਵੇ ਮੂਹਰੋਂ, ਉਹੀ ਜੀ ਇਹ ਸੀਗੀ, ਇਹ ਨਹੀਂ ਐਂ ਨੇ ਪੁੱਛਿਆ ਨੇ ਕਿ ਵੀ ਰਾਜਵੀਰ ਹੀ ਹੈ ਕਿਤੇ।
ਓਹੋ, ਹਰਪ੍ਰੀਤ ਨੇ ਤਾਂ ਸਾਰਾ ਕੰਮ ਖਰਾਬ ਕਰਤਾ। ਉਹੀ ਗੱਲ, ਮੈਂ ਤਾਂ ਐਡਾ ਵੱਡਾ ਪਰਦਾ ਰੱਖਿਆ ਸੀ, ਹੁਣ ਆਹ ਗੱਲ ਦਾ ਖਹਿੜਾ ਨਹੀਂ ਛੱਡਣਾ ਬੇਬੇ ਨੇ।
ਭੈਣੇ ਹੁਣ ਕਿਵੇਂ ਗੱਲ ਬਣੀ, ਤੈਨੂੰ ਤਾਂ ਨਹੀਂ ਬਾਹਲਾ ਕੁਛ ਬੋਲੀ ਮਾਸੀ?
ਕੁਛ ਨਹੀਂ ਬੋਲੀ ਬਈ, ਕੇਰਾਂ ਤਾਂ ਮੈਂ ਆ ਗਈ, ਚੁੱਪ ਪਤਾ ਨਹੀਂ ਕਿਉਂ ਕਰ ਗਈ ਬਈ, ਉਹ ਤਾਂ ਚੁੱਪ ਹੀ ਨਹੀਂ ਕਰਦੀ ਹੁੰਦੀ।
ਚੁੱਪ ਤਾਂ ਹੁਣ ਕਿਹੜੀ ਕਰ ਗਈ, ਹਜੇ ਖਬਰ ਆ ਤੇਰੇ ਨਾਲ ਕੀ ਉਹ ਕਰੂਗੀ ਉਹ, ਚੁੱਪ ਕਰਨ ਵਾਲੀ ਤਾਂ ਕਿੱਥੇ ਐ।
ਕੀ ਪਤਾ ਉਹਦੇ ਦਿਮਾਗ 'ਚ ਕੀ ਗੱਲ ਚੱਲਦੀ ਆ ਹਜੇ, ਉਹ ਤਾਂ ਹੁਣ ਮਗਰੋਂ ਹੀ ਪਤਾ ਲੱਗੂਗਾ। ਕੇਰਾਂ ਤਾਂ ਨਹੀਂ ਬੋਲੀ ਹੈਗੀ।
ਭੈਣੇ ਮੈਨੂੰ ਤਾਂ ਐ ਸੀ ਮੈਂ ਕੋਈ ਗੱਲ ਦੱਸੂਗਾ, ਉਹਨੇ ਤਾਂ ਹਰਪ੍ਰੀਤ ਨੇ ਤਾਂ ਆਪ ਹੀ ਗੱਲ ਦੱਸਤੀ ਲੈ।
ਲੈ ਹਰਪ੍ਰੀਤ ਤੋਂ ਚੱਜ ਦਾ ਕੰਮ ਤਾਂ ਹੁੰਦਾ ਨਹੀਂ, ਉਹੀ ਗੱਲ ਫਿਰ ਪਤਾ ਨਹੀਂ ਲੱਗਦਾ ਉਹਨੂੰ ਗੱਲ ਕਰਦੀ ਨੂੰ।
ਉਹਨੇ ਕਿਹੜਾ ਜਾਣ ਕੇ ਦੱਸੀ, ਉਹਨੂੰ ਪਤਾ ਹੀ ਨਹੀਂ ਲੱਗਿਆ ਫੋਨ ਤੇ।
ਆਹੋ ਹੁਣ ਤਾਂ ਐ ਹੋ ਗਿਆ ਵੀ ਰਾਜਵੀਰ ਨੇ ਫੋਨ ਚੱਕਿਆ।
ਚੱਲ ਚੰਗਾ ਭੈਣੇ, ਹੁਣ ਫਿਰ ਦੇਖੀ ਜਾਊ ਕਿਵੇਂ ਬਣੂ। ਜੇ ਕਿਸੇ ਨੇ ਗੱਲ ਦੱਸੀ ਫਿਰ ਤਾਂ ਗੁੱਸਾ ਹੁੰਦਾ ਹੈ ਹਨਾ, ਜਦੋਂ ਆਪਦੇ ਬੰਦੇ ਨੇ ਅਸੀਂ ਕਾਹਦਾ ਗੁੱਸਾ ਗੱਲ ਦਾ।
ਉਹ ਤਾਂ ਚੱਲ ਹੋਈ ਹਵਾਈ ਗੱਲ, ਮੈਨੂੰ ਡਰ ਐ ਲੱਗੀ ਜਾਂਦਾ ਵੀ ਬੇਬੇ ਨੇ ਮੈਨੂੰ ਕੁਛ ਵੀ ਨਹੀਂ ਕਿਹਾ, ਕਿਤੇ ਹੋਰ ਹੀ ਨਾ ਕੁਛ ਸੋਚੀ ਬੈਠੀ ਹੋਵੇ।
ਚਲੋ ਚੰਗੀ ਗੱਲ ਹੈ, ਜੇ ਨਹੀਂ ਕਿਹਾ ਆਪੇ ਹੀ ਲੱਗ ਜੂ ਭੈਣੇ ਪਤਾ ਹੁਣ।
ਚੱਲ
ਆ ਜਾ ਹੁਣ ਘਰੇ ਤਾਂ ਆ ਜਾ।
ਲੈ ਬਈ ਘਰੇ ਹੁਣ ਮੈਂ ਕੀ ਕਰੂੰਗੀ? ਗੱਲ ਸੁਣ ਮੇਰੀ, ਖੜ ਜਾ ਤੂੰ। ਤੂੰ ਖੇਤ ਜਾਂਦਾ ਸੀ?
ਭੈਣੇ ਮੈਂ ਤਾਂ ਖੇਤ ਜਾਂਦਾ ਸੀਗਾ ਹੁਣ।
ਤੂੰ ਮੈਨੂੰ ਦੇਖ ਕੇ ਪੁੱਠਾ ਮੁੜਿਆ ਆਇਆ। ਤੂੰ ਐਂ ਕਰ, ਤੂੰ ਤਾਂ ਆਪਦਾ ਖੇਤ ਹੀ ਵਗ ਜਾ, ਮੈਂ ਜਾਂਦੀ ਹਾਂ ਡਿਊਟੀ ਤੇ। ਕੋਈ ਨਾ ਹਰਪ੍ਰੀਤ ਨਾਲ ਮੈਂ ਫੋਨ ਤੇ ਗੱਲ ਕਰ ਲੂੰਗੀ।
ਭੈਣੇ ਤੂੰ ਐਂ ਕਰੀ, ਡਿਊਟੀ ਤੋਂ ਘਰੇ ਹੀ ਆ ਜੀ ਫਿਰ।
ਘਰੇ ਨਹੀਂ ਬਾਈ ਦੇਖ ਹੁਣ ਮੈਂ ਆਉਂਦੀ, ਮੈਂ ਤੈਨੂੰ ਸੱਚੀ ਗੱਲ ਦੱਸਦੀ ਆ, ਬੇਬੇ ਮੇਰੇ ਮਗਰ ਨਾ ਆ ਜੇ ਕਿਤੇ, ਫੇਰ ਐਵੇਂ ਸਿਆਪਾ ਛਿੜ ਜੂਗਾ।
ਭੈਣੇ ਤੇਰੀ ਗੱਲ ਤੇ ਇਹ ਵੀ ਠੀਕ ਹੈ ਹਨਾ, ਜਿਹੜੀ ਬੁੜੀ ਬੋਲੀ ਨਹੀਂ ਉਹ ਤਾਂ ਹੁਣ
ਹੋਰ ਜਿਹੜੀ ਬੋਲੀ ਨੀ ਮੈਨੂੰ ਆਇਆ ਕਿਤੇ ਮਗਰ ਨਾ ਆ ਜੇ ਮੇਰੇ।
ਗੱਲ ਹੀ ਭੈਣੇ ਹਾਂ ਉਹ ਤਾਂ ਹੀ ਉਹ ਬੋਲੀ ਨਹੀਂ।
ਹਾਂ ਚੱਲ ਐਂ ਕਰ ਬਾਈ, ਤੂੰ ਵਗ ਜਾ ਜਾ ਖੇਤ।
ਚੰਗਾ ਭੈਣੇ ਮੈਂ ਤਾਂ ਵਗ ਜੂੰਗਾ, ਉਹ ਮੈਨੂੰ ਫਿਕਰ ਰਹੂ ਇਸ ਗੱਲ ਦਾ।
ਚੱਲ ਕੋਈ ਨੀ ਬਾਈ, ਮੈਂ ਤਾਂ ਹੁਣ ਡਿਊਟੀ ਤੇ ਜਾਨੀ ਆ, ਦੇਖੀ ਜਾਊ ਆਥਣੇ ਜਿਵੇਂ ਬਣੀ।
ਹਾਂ ਚੰਗਾ ਭੈਣੇ।
ਠੀਕ ਆ ਬਾਈ, ਚੰਗਾ।
ਲੈ ਭੈਣ ਤਾਂ ਵਿਚਾਰੀ ਹੁਣ ਕੀ ਕਰੇ, ਉਹਦਾ ਡਿਊਟੀ ਤੇ ਜਾਣਾ ਹੀ ਸੀਗਾ। ਹਰਪ੍ਰੀਤ ਨੇ ਹੋਰ ਹੀ ਕਮਲ ਮਾਰਤਾ। ਜੇ ਕਿਸੇ ਨੇ ਹੋਰ ਦੱਸੀ ਹੁੰਦੀ ਤਾਂ ਉਹ ਤੇ ਗੁੱਸਾ ਹੋ ਜਾਂਦਾ। ਸਾਰੀਆਂ ਗੱਲਾਂ ਆਪ ਹੀ ਦੱਸਤੀਆਂ। ਹਜੇ ਭੈਣ ਐਂ ਕਹਿੰਦੀ ਹੈ ਕਿ ਬੁੜੀ ਬੋਲੀ ਨਹੀਂ, ਉਹ ਬੋਲੀ ਖਬਰ ਹੈ ਕਿਉਂ ਨਹੀਂ, ਖਬਰ ਹੈ ਵਿਚਾਰੀ ਨੂੰ ਗਈ ਜਦੋਂ ਮੁੜ ਕੇ ਗਈ ਸਕੂਲ 'ਚ ਖਬਰ ਹੈ ਕੀ ਕਹੂਗੀ ਉਹ। Wakhri Soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਅਸੀਂ ਨਾਮ ਬੋਲਣ ਜਾ ਰਹੇ ਹਾਂ। Doctor Ranjit Singh Khangura, Latala, Ludhiana, Calgary, Canada, Jasvir Arts, Amar Singh Patiala, Raju Walia ਦੁਕਾਨਦਾਰ ਮਾਖਾ, ਬੀਨਾ ਜੈਨ, ਬਲਵਿੰਦਰ ਸਿੰਘ ਚਾਨਾ, ਵੀਰਪਾਲ ਕੌਰ ਚਾਨਾ, ਰਾਮਗੜੀਆ, ਰਤੀਆ, ਹਰਿਆਣਾ, ਜਸਵੰਤ ਸਿੰਘ ਬਹਾਦਰਪੁਰ, ਬਲਜਿੰਦਰ ਕੌਰ ਲੁਧਿਆਣਾ, ਅਰਮਾਨ ਚਾਹਲ, ਖੁਸ਼ੀ ਕੌਰ, ਪਰਮਜੀਤ ਕੌਰ, ਕਮਲੇਸ਼ ਕੁਮਾਰੀ, ਗੁਰਦੇਵ ਸਿੰਘ ਮਾਨਸਾ ਪੰਜਾਬ, ਹਰਵੰਸ ਕੌਰ, ਪ੍ਰੇਮਿਕਾ ਯੂਪੀ ਤੋਂ, ਜੱਸੀ USA, Shimlapuri Ludhiana, Sukh Derdi, Bobby Raja Hong Kong, Sukhpreet Singh Sandoha, Ram Singh Dhillon, Ramandeep ਪਿੰਡ ਰਾਜਗੜ੍ਹ ਦੁਰਾਹਾ, ਸਿਮਰਨਪ੍ਰੀਤ ਕੌਰ ਫੱਲੇਵਾਲ, ਪੁਸ਼ਪਾ ਬਾਂਸਲ, ਹੈਪੀ ਜੋਸ਼ੀ, ਫਕੀਰ ਚੰਦ ਸ਼ਰਮਾ, ਨਵਦੀਪ ਕੌਰ, ਅਮਰਜੀਤ ਕੌਰ ਪੱਡਾ, ਵਿਸ਼ਵਜੀਤ ਸਿੰਘ, ਸਰਦੂਲ ਸਿੰਘ ਢਿੱਲੋਂ, ਅਰਸ਼ਦੀਪ, ਦਲਜੀਤ ਸਿੰਘ ਖੰਗੂੜਾ, ਰਾਮ ਸਿੰਘ, ਨਿਰਮਲ ਰਾਣੀ ਹੁਸ਼ਿਆਰਪੁਰ, ਬਸੰਤ ਕੌਰ, ਕਾਂਤਾ ਦੇਵੀ ਲੁਧਿਆਣਾ, ਜੀਵਨ ਸ਼ਰਮਾ ਪਾਤੜਾਂ, ਅਮਨਦੀਪ ਕੌਰ ਫੱਤਾ ਮਾਲੋਕਾ ਮਾਨਸਾ, ਜਸਵਿੰਦਰ ਰਾਏ, ਹੈਪੀ ਧਾਲੀਵਾਲ, ਨਵਪ੍ਰੀਤ ਸਿੰਘ ਬੀਰੇਵਾਲਾ, ਬਲਜਿੰਦਰ ਕੌਰ ਆਨੰਦਗੜ੍ਹ ਮਾਨਸਾ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਮੰਨੀ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।